Radio Punjab Today ਦੇ ਪ੍ਰੋਗਰਾਮ SHMADAN 'ਚ ਤੁਹਾਡਾ ਨਿੱਘਾ ਸਵਾਗਤ। ਅੱਜ ਦਿਨ ਹੈ ਜੀ ਵੀ ਸੋਮਵਾਰ, ਤਰੀਕ ਹੈ ਪੰਦਰਾਂ ਸਤੰਬਰ। ਤੁਸੀਂ ਇਸ ਵਕਤ ਸਾਡੇ ਨਾਲ ਬਠਿੰਡਾ ਸਟੂਡੀਓ ਤੋਂ ਲਾਈਵ ਜੁੜੇ ਹੋਏ ਤੇ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਦਾ ਕੀਤਾ ਜੀ Coop Truck and Heavy Equipment Repair ਵੱਲੋਂ, ਜਿਹੜੇ ਟਰੱਕਾਂ ਦੇ frame, drive axle, steering axle, dump trailer box ਨਵੀਂ ਤਕਨੀਕ ਨਾਲ ਤਕਲੇ ਵਾਂਗੂ ਸਿੱਧਾ ਕਰਦੇ ਨੇ, ਸਟਰਕਚਰ ਸੇਫਟੀ ਵੀ ਕਰਦੇ ਨੇ। ਇਸ ਤੋਂ ਇਲਾਵਾ ਦੋ ਲੋਕੇਸ਼ਨਾਂ ਨੇ ਜੀ, ਸੱਤ ਚਾਰ ਜ਼ੀਰੋ ਪੰਜ ਕਿੰਬਲ ਸਟਰੀਟ, ਮਿਸੀਸਾਗਾ, ਅੰਟੇਰੀਓ। ਦੂਜੀ ਲੋਕੇਸ਼ਨ ਹੈ ਛੱਤੀ ਪਾਇਨੀਅਰ ਡਰਾਈਵ, ਐਰਨ, ਅੰਟੇਰੀਓ ਦੇ ਵਿੱਚ। ਨੌਂ ਜ਼ੀਰੋ ਪੰਜ ਛੇ ਸੱਤ ਇੱਕ ਤਿੰਨ ਛੇ ਚਾਰ ਸੱਤ ਤੇ ਕਾਲ ਕਰ ਸਕਦੇ ਹੋ ਜਾਂ ਕੁਲਦੀਪ ਸਿੰਘ ਗਰੇਵਾਲ ਹੋਰਾਂ ਨਾਲ ਚਾਰ ਇੱਕ ਛੇ ਦੋ ਪੰਜ ਚਾਰ ਚਾਰ ਪੰਜ ਨੌਂ ਨੌਂ ਤੇ ਕਾਲ ਕਰ ਸਕਦੇ ਹੋ। ਸਾਰੇ ਅਮਰੀਕਾ ਦੇ ਵਿੱਚ ਕਿਤੇ ਵੀ, ਨਾਰਥ ਅਮਰੀਕਾ 'ਚ ਤੁਹਾਡੇ ਟਰੱਕ ਨਾਲ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਤੁਹਾਡਾ ਟਰੱਕ ਉੱਥੋਂ ਟੋ ਕਰਾਉਂਦੇ ਨੇ। ਸਾਰੀਆਂ ਇੰਸ਼ੋਰੈਂਸ ਕੰਪਨੀਆਂ ਦੇ ਨਾਲ ਇਹ ਡੀਲ ਕਰਦੇ ਨੇ। ਵਿਜੇ ਜੁਐਲਰਸ ਇੱਕ ਟਰਸਟਡ ਨੇਮ ਜੀ ਕੈਂਟ ਵਾਸ਼ਿੰਗਟਨ ਦੇ ਵਿੱਚ। ਪੱਕਾ ਖਰਾ ਸੋਨਾ ਲੈਣਾ ਤਾਂ ਵੀ, ਜਾਂ ਫਿਰ ਗਹਿਣਾ ਗੱਟਾ ਲੈਣਾ ਹੈ, ਵਿਆਹ ਸ਼ਾਦੀ, ਕਿਸੇ ਤਰ੍ਹਾਂ ਦਾ ਕੁੰਦਨ ਦਾ ਸੈੱਟ ਜਾਂ ਹੋਰ ਪੰਜਾਬੀ ਗਹਿਣੇ ਜਿਹੜੇ ਨੇ ਪੁਰਾਤਨ, ਦੋ ਪੰਜ ਚਾਰ ਇੱਕ ਛੇ ਇੱਕ ਜ਼ੀਰੋ ਚਾਰ ਐਵਨਿਊ, ਕੈਂਟ ਵਾਸ਼ਿੰਗਟਨ ਤੇ ਜਾ ਕੇ ਤੁਸੀਂ ਦੋ ਪੰਜ ਤਿੰਨ ਛੇ ਪੰਜ ਛੇ ਦੋ ਛੇ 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 ਦੇ ਉੱਤੇ ਵਿਜੇ ਨਾਲ ਰਾਬਤਾ ਕਾਇਮ ਕਰ ਲਓ ਜੀ। ਤੁਹਾਨੂੰ ਪਲੰਬਿੰਗ, ਹੀਟਿੰਗ, ਏਸੀ ਜਾਂ ਕਿਸੇ ਤਰ੍ਹਾਂ ਦੀ ਡਰੇਨ ਕਲੌਗਿੰਗ ਦੀ ਪ੍ਰੋਬਲਮ ਆ ਗਈ ਹੈ ਤਾਂ ਕੈਲਗਰੀ ਛੱਡੋ, ਇਹਦੇ ਆਲੇ ਦੁਆਲੇ ਦੂਰ ਦੁਰੇਡੇ ਤੱਕ ਵੀ ਸੁਪਰਸਟਾਰ ਪਲੰਬਿੰਗ ਐਂਡ ਹੀਟਿੰਗ ਵਾਲੇ ਸੁਖਪਾਲ ਸਿੰਘ ਬਰਾੜ ਤੁਹਾਡੇ ਹਰ ਮਸਲੇ ਦਾ ਹੱਲ ਕਰਨਗੇ। ਚਾਰ ਜ਼ੀਰੋ ਤਿੰਨ ਛੇ ਨੌਂ ਜ਼ੀਰੋ ਇੱਕ ਦੋ ਪੰਜ ਪੰਜ, ਚਾਰ ਜ਼ੀਰੋ ਤਿੰਨ ਛੇ ਨੌਂ ਜ਼ੀਰੋ ਇੱਕ ਦੋ ਤਿੰਨ ਪੰਜ ਤੇ ਕਾਲ ਕਰ ਸਕਦੇ ਹੋ ਜੀ। ਕੰਸਟਰਕਸ਼ਨ ਕਰਾਉਣੀ ਹੈ, ਕਿਵੇਂ ਕਰਨੀ ਹੈ, ਕਿੱਥੋਂ ਸਮਾਨ ਲੈਣਾ ਹੈ, ਕਿੱਥੋਂ ਸਸਤਾ ਪਏਗਾ, ਵਧੀਆ ਕਿਵੇਂ ਬਣੇਗੀ, ਤਾਂ ਤੁਸੀਂ ਗੁਰਿੰਦਰ ਗਰੇਵਾਲ ਹੋਰਾਂ ਨਾਲ ਦੋ ਜ਼ੀਰੋ ਛੇ ਨੌਂ ਚਾਰ ਇੱਕ ਪੰਜ ਚਾਰ ਪੰਜ ਚਾਰ ਤੇ ਉੱਤੇ ਕਾਲ ਕਰ ਸਕਦੇ ਹੋ। ਅਕਾਊਂਟਸ ਅਤੇ ਟੈਕਸਸ ਦੇ ਡੀਲ ਕਰਨ ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਐਕੂਰੇਟ ਅਕਾਊਂਟਸ ਐਂਡ ਟੈਕਸਸ ਵਾਲੇ ਮਹਿੰਦਰ ਸਿੰਘ ਸੋਹਲ ਤੇ ਲੋਕਪਾਲ ਸਿੰਘ ਸੋਹਲ ਹੋਰਾਂ ਦੇ ਨਾਲ ਕੈਂਟ ਵਾਸ਼ਿੰਗਟਨ ਦੇ ਸਮੇਂ ਦੇ ਮੁਤਾਬਕ ਬੇਝਿਜਕ ਹੋ ਕੇ ਪੰਜਾਬੀ ਚ ਅਪਾਇੰਟਮੈਂਟ ਬਣਾਓ, ਦੋ ਪੰਜ ਤਿੰਨ ਪੰਜ ਦੋ ਜ਼ੀਰੋ ਛੇ ਅੱਠ ਅੱਠ ਛੇ ਤੇ ਕਾਲ ਕਰ ਲਓ ਜੀ। ਲੌਂਗ ਹਾਲ ਨਹੀਂ ਜਾਣਾ ਚਾਹੁੰਦੇ, ਲੋਕਲ ਏਰੀਆ ਜੌਬ ਚਾਹੀਦੀ ਹੈ, ਓਨਰ ਆਪਰੇਟਰ ਤੇ ਡਰਾਈਵਰ ਹਾਇਰ ਕਰ ਰਹੇ ਨੇ ਜੀ ਵਾਸ਼ਿੰਗਟਨ ਫਰੇਟ ਸਰਵਿਸ ਵਾਲੇ ਜਗਦੇਵ ਸੰਧੂ ਹੋਰੀ, ਦੋ ਪੰਜ ਤਿੰਨ ਦੋ ਛੇ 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 ਨੌਂ ਦੋ ਚਾਰ ਜਾਂ ਗੁਰਿੰਦਰ ਧਾਲੀਵਾਲ ਹੋਰਾਂ ਨਾਲ ਦੋ ਜ਼ੀਰੋ ਛੇ ਤਿੰਨ ਚਾਰ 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 ਜ਼ੀਰੋ ਸੱਤ ਤੇ ਕਾਲ ਕਰ ਸਕਦੇ ਹੋ। ਇਸ ਪ੍ਰੋਗਰਾਮ ਨੂੰ ਤੁਹਾਡੇ ਤੱਕ ਵਿਸ਼ੇਸ਼ ਤੌਰ ਤੇ ਪੁੱਜਦਾ ਕੀਤਾ ਜੀ ਸੈਟਲ ਤੋਂ ਬਾਈ ਜੀ ਬਲਵੀਰ ਸਿੰਘ ਉਸਮਾਨਪੁਰ ਹੋਰੀ ਤੇ ਹਰਦੀਪ ਸਿੰਘ ਗਿੱਲ ਹੋਰਾਂ ਨੇ ਜੀ, ਤੇ ਇਸ ਤੋਂ ਇਲਾਵਾ ਬਾਈ ਅਮਰਜੀਤ ਸਿੰਘ ਗਰੇਵਾਲ ਹੋਰੀ ਵਰਜੀਨੀਆ ਤੋਂ, ਬਾਈ ਜੀ ਬਲਰਾਜ ਪੱਡਾ ਹੋਰੀ ਤੇ ਬਿੱਟੂ ਬਾਈ ਜੀ ਵਰਜੀਨੀਆ ਤੋਂ। ਸੋ ਹਮੇਸ਼ਾ ਹੀ ਧੰਨਵਾਦੀ ਹਾਂ ਬਾਈ ਜੀ ਲਖਵਿੰਦਰ ਸਿੰਘ ਹੋਰਾਂ ਦਾ ਤੇ ਮਾਲਵਾ ਬ੍ਰਦਰਸ ਚਰਨਜੀਤ ਸਿੰਘ ਸਮਰਾ ਹੋਰੀ ਨਿਊਯਾਰਕ ਤੋਂ। ਮੇਰੇ ਨਾਲ ਨੇ ਇਸ ਵਕਤ ਤੇਜਵੰਤ ਸਿੰਘ ਚੱਬਾ ਹੋਰੀ। ਚੱਬਾ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਧੰਨਵਾਦ ਸਾਹਿਬ।
ਸੋ ਚੱਬਾ ਸਾਹਿਬ, ਗੱਲ ਕਰੀਏ, ਰਾਹੁਲ ਗਾਂਧੀ ਹੋਰੀ ਆਏ ਅੱਜ ਤੇ ਨਾ ਤਾਂ ਪਹਿਲਾਂ ਕੋਈ ਬਾਹਲੀ ਇੰਟੀਮੇਸ਼ਨ ਸੀ ਨਾ ਹੀ ਕੋਈ ਮੀਡੀਆ ਨੇ ਜਿਹੜਾ ਆਪਾਂ ਗੱਲ ਕਰੀਏ ਕੋਈ ਇਸ ਢੰਗ ਦੇ ਨਾਲ ਕੋਈ ਉਹਨਾਂ ਦਾ, ਇੱਥੋਂ ਤੱਕ ਕਿ ਮੈਂ ਤਾਂ ਇਹ ਵੀ ਕਹਾਂਗਾ ਕਿ ਕਾਂਗਰਸ ਪਾਰਟੀ ਦਾ ਵੀ ਮੈਂ ਕਹਾਂਗਾ ਵੀ ਲੱਗਦਾ ਉਹਨਾਂ ਨੇ ਵੀ ਕੋਈ ਬਾਹਲੀ ਤਵੱਜੋ ਜੀ ਨਹੀਂ ਦਿੱਤੀ ਵੀ ਜੇ ਕੋਈ ਆਪਣੇ ਆਪ ਖਬਰ ਲਾ ਦੇ।
ਜੀ। ਉਹਨਾਂ ਦੇ ਪੇਜ ਉੱਤੇ ਵੀ ਕੰਮ ਜਿਹੜਾ ਬਲੈਕ ਆਊਟ ਹੀ ਰਿਹਾ ਜੀ, ਤੇ ਆਪਣੇ ਆਪਣੇ ਲੈਵਲ ਤੇ ਜਿਹਨੇ ਜਿਹਨੇ ਫੋਟੋ ਖਿਚਾ ਲਈ ਉਹਨੇ ਆਪਣੇ ਆਪਣੇ ਫੇਸਬੁੱਕ ਤੇ ਫੋਟੋ ਜ਼ਰੂਰ ਪਾਤੀ।
ਜੀ ਜੀ
ਉੱਥੇ ਜਿਹੜੇ ਜਿਹੜੇ ਮੌਜੂਦ ਸੀਗੇ ਸਾਰੇ ਹੀ ਸੀਗੇ, ਤੁਸੀਂ ਨਾਂ ਲੈਵੋ ਤੇ ਮੈਂ ਦੱਸੀ ਜਾਂਦਾ, ਰਾਜਾ ਵੜਿੰਗ ਆ ਗਿਆ, ਤੁਹਾਡੇ ਉਹ ਆ ਗਏ, ਪ੍ਰਤਾਪ ਸਿੰਘ ਬਾਜਵਾ ਆ ਗਏ, ਚੰਨੀ ਸਾਹਿਬ ਆ ਗਏ, ਅੰਮ੍ਰਿਤਸਰ ਦੇ ਐਮਪੀ ਸਾਹਿਬ ਆ ਗਏ,
ਹੂੰ ਹੂੰ ਜੀ। ਪ੍ਰਤਾਪ ਸਿੰਘ ਬਾਜਵਾ ਹੋ ਗਏ ਸਾਰੇ। ਹੂੰ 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 ਜੀ
ਪੁਰਾਣੇ ਨਵੇਂ ਕਈ ਨੇਤਾ ਸਨ।
ਜੀ।
ਉਹੀ ਉਹ ਸਾਰਾ ਪੈਕੇਜ
ਹੂੰ
ਲੋਕਾਂ ਨੂੰ ਮਿਲਾਉਣਾ ਤੇ ਖੇਤਾਂ 'ਚ ਹੇਠਾਂ ਜ਼ਮੀਨ ਤੇ ਬੈਠ ਕੇ, ਜਿਵੇਂ ਇੱਧਰਲੇ ਪਾਸੇ ਟੈਂਟ ਹਾਊਸ ਵਾਲਿਆਂ ਕੋਲ ਕੁਰਸੀਆਂ ਹੀ ਨਹੀਂ ਹੁੰਦੀਆਂ,
ਜੀ ਹੂੰ ਹੂੰ ਹੂੰ
ਤੇ ਟਰੈਕਟਰ ਦੀ ਸੈਰ ਕਰਾਉਣੀ ਹੈ ਤੇ ਉਹ ਟਰੈਕਟਰ ਜਿਹਦੇ ਸਪੈਸ਼ਲ ਜਿਹੜੀ ਆ ਕੁਰਸੀ ਟਾਈਪ ਸੀਟ ਲਾਈ ਗਈ,
ਜੀ,
ਉਹਦੇ ਅੰਦਰ ਪੱਖਾ ਵੀ ਲਾਇਆ ਗਿਆ।
ਹੂੰ ਹੂੰ
ਮਸਾਂ ਮੇਰੇ ਖਿਆਲ ਦੋ ਕਿਲੋਮੀਟਰ ਵੀ ਨਹੀਂ ਚੱਲੇ ਹੋਣੇ,
ਜੀ।
ਜਾਂ ਤੇ ਭਾਊ ਉਹਦੇ ਹੱਥ ਟਰੈਕਟਰ ਫੜਾਉਂਦੇ, ਉਹਨੂੰ ਵਾੜਦੇ ਵਾਹਣਾਂ ਦੇ ਵਿੱਚ, ਤੇ ਫਿਰ ਤੇ ਗੱਲ ਬਣਦੀ।
ਹੂੰ ਹੂੰ
ਉਹ ਜਿਹੜਾ ਬਸ ਉਹ ਡਰਾਮਾ
ਆਪਣੇ ਖੇਤੀਬਾੜੀ ਮੰਤਰੀ ਵਾਂਗੂ, ਖੇਤੀਬਾੜੀ ਮੰਤਰੀ ਵਾਂਗੂ ਜਾਂ ਸਾਡੇ ਮੁੱਖ ਮੰਤਰੀ ਸਾਹਿਬ ਵਾਂਗੂ ਪਾਣੀ 'ਚ ਵਾੜ ਕੇ ਤਸਵੀਰਾਂ ਖਿਚਵਾਉਂਦੇ ਹਨ ਜੀ।
ਜੇ ਕੁਛ ਨਾ ਕੁਛ ਫਿਰ ਉਹ ਇਹ ਨਾ ਪੈਕੇਜ ਜਿਹਾ ਬਣ ਗਿਆ ਦਾਣੇ ਸਾਹਿਬ, ਕਿ ਇਹ ਸਾਰਾ ਕੁਛ ਅਡੰਬਰ ਲੱਗਣ ਲੱਗ ਪਿਆ।
ਜੀ ਹੂੰ ਹੂੰ
ਹੁਣ ਦੇਖੋ ਨੇਤਾ ਓਪੋਜੀਸ਼ਨ ਹੈ,
ਜੀ,
ਤੁਹਾਡੇ ਕੋਲ ਪਾਵਰਸ ਕੀ ਨੇ?
ਹੂੰ ਹੂੰ
ਨਾ ਤੇ ਤੁਸੀਂ ਕੋਈ ਫੰਡ ਦੇ ਸਕਦੇ ਹੋ,
ਜੀ,
ਨਾ ਤੁਸੀਂ ਸੜਕਾਂ ਮਜ਼ਬੂਤ ਕਰਨ ਲਈ ਕੁਝ ਕਹਿ ਸਕਦੇ ਹੋ।
ਹੂੰ ਹੂੰ
ਹੁਣ ਅੰਮ੍ਰਿਤਸਰ ਦੇ ਐਮਪੀ ਔਜਲਾ ਸਾਹਿਬ ਦੇ ਕੋਲ ਜਿਹੜਾ ਐਮਪੀ ਲੈਡ ਫੰਡ ਹੈ, ਉਹ ਉਹਦੇ 'ਚ ਹੀ ਕੁਝ ਅਨਾਉਂਸ ਕਰ ਦਿੰਦੇ,
ਜੀ, ਹੂੰ ਹੂੰ
ਜਿਵੇਂ ਹੋਰ ਕੁਝ ਐਮਪੀਜ਼ ਨੇ ਕੀਤਾ ਵੀ ਹੈ। ਉਹਨਾਂ ਨੇ ਕਿਹਾ ਜੀ ਲੋਕਾਂ ਦਾ, ਮੇਰੇ ਖਿਆਲ ਉਹਨਾਂ ਨੇ ਜਿਹੜੇ ਰਾਜ ਸਭਾ ਦੇ ਹੈਗੇ ਨੇ ਐਮਪੀ, ਉਹਨਾਂ ਨੇ ਕੀਤਾ ਵੀ ਹੈ ਵੀ ਪੰਜ ਕਰੋੜ ਰੁਪਈਆ ਦੇਤਾ, ਕਹਿੰਦੇ ਜੀ ਲੋਕਾਂ ਦਾ ਸੀ, ਮੈਂ ਲੋਕਾਂ ਨੂੰ ਦੇਤਾ।
ਆ ਸੰਦੀਪ ਪਾਠਕ ਨੇ ਕੀਤਾ ਫਿਰੋਜ਼ਪੁਰ ਜ਼ਿਲ੍ਹੇ 'ਚ। ਹੂੰ ਹੂੰ ਹੂੰ
ਹਾਂਜੀ, ਤੇ ਉਸ ਢੰਗ ਨਾਲ ਦੇਖਿਆ ਜਾਵੇ ਤੇ ਇਹ ਉਹ ਵੀ ਘੁੱਟ ਕੇ ਬਹਿ ਗਏ।
ਜੀ
ਤੇ ਲੋਕੀ ਤੇ ਹੁਣ ਇਸ ਵੇਲੇ ਜਿਹੜਾ ਹੈਗਾ ਵੀ ਇਹ ਕੀ ਉਹਨਾਂ ਨੂੰ ਆਪਣਾ ਦੱਸਣ ਦਰਦ,
ਜੀ ਹੂੰ
ਜਿਹੜੇ ਏਰੀਏ ਚੋਂ ਗਏ ਹੈ ਉਹ ਰਾਵੀ ਦੇ ਪ੍ਰਭਾਵਿਤ ਏਰੀਆ ਸਾਰੇ ਦੇ ਸਾਰੇ।
ਜੀ।
ਹੁਣ ਖੇਤਾਂ ਦੇ ਵਿੱਚ ਜਿਹੜਾ ਪੰਜ ਪੰਜ ਛੇ ਛੇ ਫੁੱਟ ਜਿਹੜਾ ਰੇਤਾ ਚੜੀ ਹੈ,
ਹੂੰ ਹੂੰ
ਚਿੱਕੜ ਵੀ ਹੈ।
ਜੀ।
ਚਿੱਕੜ ਤੋਂ ਇਲਾਵਾ ਤੁਸੀਂ ਦੇਖੋ ਜੋ ਪੋਜੀਸ਼ਨ ਇਸ ਵੇਲੇ ਬਣੀ ਬੈਠੀ ਹੈ, ਇਹ ਜਿੰਨੇ ਵੀ ਨੇਤਾ ਇਸ ਵੇਲੇ ਦਾਨੇਵਾਲੀਆ ਸਾਹਿਬ Punjab 'ਚ ਆ ਰਹੇ ਨੇ, ਇਹ ਫੋਟੋ ਸੈਸ਼ਨ ਤੋਂ ਜ਼ਿਆਦਾ ਕੋਈ ਇਹਦੇ ਵਿੱਚ ਖਾਸ ਮੈਂ ਨਹੀਂ ਕਹਾਂਗਾ ਕਿ ਦੇਖਣ ਨੂੰ ਮਿਲਦਾ ਹੈ।
ਜੀ, ਜੀ।
ਤੇ ਉਸੇ ਤਰ੍ਹਾਂ ਹੀ ਹਾਲੇ ਕਿ ਬਹੁਤ ਲੇਟ ਇਹਨਾਂ ਦਾ ਆਮਦ ਹੋਈ ਹੈ, ਇੰਨੀ ਲੇਟ ਜਦੋਂ ਕਿ ਹੁਣ ਪਾਣੀ ਵੀ ਉਤਰ ਗਿਆ।
ਹੂੰ ਹੂੰ ਜੀ।
ਤੇ ਹੁਣ ਤੁਸੀਂ ਇਹ ਦੇਖੋ ਕਿ ਪਾਣੀ ਉਤਰਨ ਦੇ ਨਾਲ ਨਾਲ ਜਦੋਂ ਲਕੀਰ ਨੂੰ ਪੱਟਣ ਵਾਲੀ ਗੱਲ ਜਿਹੜੀ ਆਪਾਂ ਮੈਂ ਪਹਿਲਾਂ ਕਹਿ ਰਿਹਾ ਸੀਗਾ ਕਿ ਜਾਣ ਕੇ ਜਿਹੜਾ ਹੈਗਾ ਕੁਰਸੀਆਂ ਦੀ ਬਜਾਏ ਜ਼ਮੀਨ ਤੇ ਖੇਤਾਂ 'ਚ ਬਿਠਾ ਕੇ ਗੱਲਬਾਤ ਕੀਤੀ ਜਾ ਰਹੀ ਹੈ, ਤੇ ਆਸੇ-ਪਾਸੇ ਸਾਰੇ ਤੁਹਾਡੇ ਕੁਰਸੀਆਂ ਲੱਗੀਆਂ ਨੇ, ਉਹ ਸਿਰਫ ਇੱਕ ਹੀ ਫੋਟੋ ਸੈਸ਼ਨ, ਮੀਡੀਆ ਬਲੈਕ ਆਊਟ ਕਰ ਗਿਆ ਤੁਹਾਡਾ ਸਾਰਾ ਨੈਸ਼ਨਲ ਮੀਡੀਆ।
ਜੀ। ਹੂੰ ਹੂੰ ਇਹ ਬੜੀ ਚੱਕਰ ਹੈ ਜੀ ਕਿਤੇ। ਦੇਖੋ ਵੀ ਰਾਹੁਲ ਗਾਂਧੀ ਨੂੰ ਇੱਥੇ ਬਿਲਕੁਲ ਨੈਸ਼ਨਲ ਮੀਡੀਆ ਨੇ ਇਗਨੋਰ ਕੀਤਾ। ਨੈਸ਼ਨਲ ਤਾਂ ਛੱਡੋ ਛੱਡੋ, ਮੈਨੂੰ ਲੱਗਦਾ Punjab ਵਾਲਾ ਵੀ ਇਗਨੋਰ ਕਰ ਗਿਆ। ਮੈਨੂੰ ਕਿਸੇ ਪੇਜ ਦੇ ਉੱਤੇ ਖਬਰ ਨਹੀਂ ਦਿਸ ਰਹੀ, ਕਿਤੇ ਨਹੀਂ ਦਿਸ ਰਹੀ।
ਕਿਉਂਕਿ ਜਿੱਥੇ ਵੀ ਖਬਰ ਚੱਲਦੀ ਰਹੀ ਹੈ, ਖਬਰ ਦੇ ਵਿੱਚ ਮੇਨ ਇਹੀ ਚੱਲਦਾ ਰਿਹਾ ਹੈਗਾ ਜੀ, ਜਿਹੜੀ ਕਿ ਦੁਪਹਿਰ ਤੋਂ ਬਾਅਦ ਖਬਰ ਆਉਂਦੀ ਹੈ ਕਿ ਪਾਕਿਸਤਾਨ ਦੇ ਦੌਰੇ ਤੇ ਜਿਹੜੀ ਐਰਕੀ ਟੀਮ ਜਾਊਗੀ, ਆਪਣਾ ਜੱਥਾ ਜਾਊਗਾ, ਉਹਨੂੰ ਪ੍ਰਵਾਨਗੀ ਨਹੀਂ ਮਿਲੀ।
ਜੀ ਹੂੰ ਹੂੰ ਦੱਸੋ।
ਅੱਛਾ, ਉਹ ਸਾਰੇ ਦਾ ਸਾਰਾ ਮੈਂ ਦੇਖਿਆ ਕਿ ਆਪਣਾ ਵਰਨੈਕੂਲਰ ਮੀਡੀਆ ਜਿਹੜਾ Punjab ਦਾ ਮੀਡੀਆ, ਉਹ ਇਸ ਪਾਸੇ ਨਹੀਂ ਹੋ ਗਿਆ।
ਹੂੰ ਹੂੰ ਜੀ।
ਇਵਨ ਕਿ ਅੱਜ ਭਗਵੰਤ ਮਾਨ ਹੋਰਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ।
ਇਹਦਾ ਮਤਲਬ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਖਬਰ ਉਦੋਂ, ਇਹਦਾ ਮਤਲਬ ਇਹ ਇਸ ਤਰੀਕੇ ਦੇ ਨਾਲ ਖਬਰ ਉਦੋਂ ਕੱਢੀ ਗਈ ਹੈ ਵੀ ਜਦੋਂ ਆਪਾਂ ਕਹਿੰਦੇ ਕਿ ਇੱਕ ਖਬਰ ਨੂੰ ਦਬਾ ਦਿੱਤਾ ਜਾਵੇ।
ਹਾਂਜੀ, ਬਾਤ ਮਤਲਬ ਯਾਨੀ ਜਿਹਦੀ ਉਹਦੀ ਅਹਿਮੀਅਤ ਹੀ ਕੋਈ ਨਾ ਹੋਵੇ
ਹੂੰ ਜੀ
ਤੇ ਉਹਦੀ ਅਹਿਮੀਅਤ ਨੂੰ ਘਟਾਉਣ ਦੇ ਲਈ ਹੋਰ ਖਬਰਾਂ ਜਿਹੜੀਆਂ ਸੀਗੀਆਂ, ਭਗਵੰਤ ਮਾਨ ਦੀ ਪ੍ਰੈਸ ਕਾਨਫਰੰਸ ਸੀ ਜਾਂ nankana shaib ਵਾਲਾ ਸੀਗਾ, ਉਹ ਸਾਰੇ ਦਾ ਸਾਰਾ ਹੀ ਜਿਹੜਾ ਸੀਗਾ ਉਹ ਸਾਹਮਣੇ ਆ ਗਿਆ।
ਜੀ ਜੀ, ਜੀ
ਸੋ ਉਹਨਾਂ
ਜੀ ਜੀ ਹਾਂਜੀ ਜੀ।
ਜੀ ਤੇ ਹੁਣ ਉਹ ਉਹ ਸਾਰਾ ਜਿਹੜੀਆਂ ਚੀਜ਼ਾਂ ਸੀਗੀਆਂ ਜਦੋਂ ਸਾਹਮਣੇ ਆਈਆਂ ਨੇ, ਉਦੋਂ ਅਸੀਂ ਇਹ ਕਹਿੰਦੇ ਹੈਗੇ ਆ ਕਿ ਵੀ ਸਾਡੇ ਜਿਹੜਾ ਨੈਸ਼ਨਲ ਮੀਡੀਆ ਤੋਂ ਇਲਾਵਾ ਉਹਨਾਂ ਦੇ, ਹਾਂ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ, ਮੈਂ ਦੋ ਮਿੰਟ ਧਿਆਨ ਮੇਰਾ ਦੂਸਰੇ ਪਾਸੇ ਚਲੇ ਗਿਆ।
ਜੀ, ਹਾਂ ਮੈਂ ਉਹੀ ਦੇਖ ਲਈ, ਧਿਆਨ ਕਿਤੇ ਹੋਰ ਪਾਸੇ ਚਲਾ ਗਿਆ ਤੁਹਾਡਾ, ਗੱਲ ਕਰਦੇ
ਹਾਂਜੀ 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 ਤੇ ਉਹ ਉਹ ਹੈ ਤੇ ਹੈਰਾਨੀ ਦੀ ਗੱਲ ਹੈ, ਬਟ ਕੱਲ ਹੁਣ ਅਸੀਂ ਦੇਖਦੇ ਹਾਂ ਕਿ ਅਖਬਾਰਾਂ ਇਹਦੇ ਉੱਤੇ ਕਿਸ ਤਰ੍ਹਾਂ ਦਾ ਜਿਹੜਾ ਉਹ ਲੈਂਦੀਆਂ ਨੇ,
ਜੀ।
ਅਖਬਾਰਾਂ 'ਚ ਕਿੰਜ ਦਾ ਰਹੇਗਾ ਉਹ ਅਸੀਂ ਇਹ ਕੱਲ ਨੂੰ ਵੇਖਾਂਗੇ ਇਹਦਾ ਕੀ ਉਹਦਾ ਰਹਿੰਦਾ ਹੈਗਾ।
ਅਖਬਾਰਾਂ ਕਿਵੇਂ ਇਹਨੂੰ ਲੈਂਦੀਆਂ ਨੇ, ਪਰ ਅਖਬਾਰਾਂ ਦੀਆਂ ਵੈਬਸਾਈਟਸ ਤਾਂ ਹੁਣ ਨੂੰ ਦੱਸ ਦਿੰਦੀਆਂ ਨਾ, ਪਤਾ ਤਾਂ ਚੱਲ ਜਾਂਦਾ ਵੀ ਕੱਲ ਨੂੰ ਕਿੱਧਰ ਨੂੰ ਮਾਹੌਲ ਰਹੇਗਾ। ਹੂੰ
ਤੇ ਦਾਨੇਵਾਲੀ ਸਾਹਿਬ, ਮੈਨੂੰ ਜਿਹੜਾ ਵਿੱਚੋਂ ਥੋੜੇ ਵੀ ਦੇਰ ਲਈ, ਦੋ ਮਿੰਟ ਲਈ ਜਿਹੜਾ ਬ੍ਰੇਕ ਦਿਓਗੇ ਆਪਾਂ ਕਿਸੇ, ਮੈਂ ਮੈਂ ਜਿਹੜਾ ਹੋਲਡ ਕਰਦਾ।
ਦੇ ਨਾਲ ਬ੍ਰੇਕ ਲੈ ਲੈਂਦੇ ਜੀ, ਆਪਾਂ ਬ੍ਰੇਕ ਲੈ ਲੈਂਦੇ ਜੀ।
V D D ਪੰਦਰਾਂ ਚਲਾਉਂਦੇ ਜਾਂ ਪੈਕਾਰ, Max Force, Cummins I S X, Volvo, Mercedes Sprinter ਜਿਹੀ ਮੋਟਰ ਹੋਵੇ, ਤੇਲ ਹੋਰ ਓਰੀਜਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ। ਆ ਜਾਓ ਫਿਰ Quick Truck Lube truck servicing. ਵਾਹ ਭਈ ਵਾਹ! ਕੋਈ ਅਪਾਇੰਟਮੈਂਟ ਨਹੀਂ, ਡਰਾਈਵ ਥਰੂ ਫੈਸਿਲਿਟੀ ਯੂਜ਼ ਕਰੋ। ਦੋ ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ, ਐਗਜ਼ਿਟ ਦੋ ਸੌ ਅੜਸਠ ਔਨ ਹਾਈਵੇ ਚਾਰ ਸੌ ਇੱਕ ਔਰ exit five on Q E W. Quick Truck Lube, ਖੁਸ਼ ਹੋ ਕੇ ਪਰਤੋਗੇ, <laughs> ਮੰਨ ਲਓ। ਪੰਜ ਇੱਕ ਨੌ ਛੇ ਦੋ ਦੋ ਜ਼ੀਰੋ ਛੇ ਛੇ ਜ਼ੀਰੋ ਸੱਤ, five one nine six two two zero six six zero. Q T L, because we care.
ਓਏ ਮੇਰੇ ਵੀਰ, ਮੈਨੂੰ ਬਸ ਇੱਕ ਗੱਲ ਦੱਸ ਦੇ ਵੀ ਆ ਜਿਹੜੀ ਤੂੰ ਟਰੈਵਲਿੰਗ ਕਰਦਾ ਤੇ ਉਹਦੇ ਤੋਂ ਬਾਅਦ ਫਰੈਸ਼ ਰਹਿਣਾ, ਇਹਦਾ ਰਾਜ਼ ਕੀ ਹੈ?
ਹਾਂ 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 ਹਾਂ। ਇਹਦਾ ਰਾਜ਼ ਹੈ Arlington fuel stop. Arlington fuel stop, ਅਠਾਰਾਂ ਸੌ ਇੱਕ Pioneer Street Highway, exit ਦੋ ਸੌ ਅੱਠ ਤੇ, ਜਿੱਥੇ ਤੁਹਾਨੂੰ free coffee, free fax service, free truck parking, ਰੋਟੀ, ਠੇਕਾ, ਲਾਂਡਰੀ, ਸ਼ਾਵਰ ਤੇ ਟਰੱਕਾਂ ਦਾ ਹੋਰ ਵੀ ਸਾਮਾਨ ਆਸਾਨੀ ਨਾਲ ਮਿਲੇਗਾ। ਹੁਣੇ ਕਾਲ ਕਰੋ ਤਿੰਨ ਸੌ ਸੱਠ ਛੇ ਸੌ ਬਵੰਜਾ ਸੱਠ ਛਿਆਹਠ, ਯਾਨੀ ਤਿੰਨ ਛੇ ਜ਼ੀਰੋ ਛੇ ਪੰਜ ਦੋ ਛੇ ਜ਼ੀਰੋ ਛੇ ਛੇ। ਇਹ ਦੋ ਲੋਕੇਸ਼ਨਾਂ ਤੋਂ ਸੇਵਾਵਾਂ ਪ੍ਰਦਾਨ ਕਰਦੇ ਨੇ। Second location Lost Hill Travel Centre, ਚੌਦਾਂ ਅੱਠ ਸੌ ਚੌਦਾਂ Elm Street, Lost Hills, phone number ਛੇ ਇੱਕ ਇਕਾਹਠ ਸੱਤ ਸੌ ਸਤਾਨਵੇਂ ਤੇਈ ਚੁਰੰਜਾ।
ਹੁਣ ਰੀਫਰੈਸ਼ ਟਰੈਵਲ ਪਲਾਜ਼ਾ ਮਡੇਰਾ ਵਾਲੇ ਲੋਕਲ ਟਰੱਕ ਵੀਰਾਂ ਨੂੰ ਡੀਜ਼ਲ ਭਰਵਾਉਣ ਤੇ ਉਨੰਤਰ ਸੈਂਟਸ ਪਰ ਗੈਲਨ ਦੀ ਰਿਬੇਟ ਦੇ ਰਹੇ ਹਨ। ਮੰਥ ਦੇ ਅਖੀਰ ਤੇ ਚੈੱਕ ਸਿੱਧਾ ਘਰੇ ਪਹੁੰਚ ਜਾਏਗਾ। ਪੱਚੀ ਏਕੜ ਦੇ ਇਸ ਕੰਪਲੈਕਸ 'ਚ ਹਨ ਸਾਫ ਸੁਥਰੇ ਸ਼ਾਵਰ, ਟਾਇਰ ਸ਼ਾਪ ਤੇ ਰਿਪੇਅਰ ਸ਼ਾਪ ਵੀ ਜਲਦੀ ਸ਼ੁਰੂ ਹੋਣਗੇ। ਦੇਸੀ ਘਿਓ ਦੇ ਤੜਕੇ ਵਾਲਾ ਪਿਓਰ ਪੰਜਾਬੀ ਵੈਜ ਤੇ ਨਾਨ ਵੈਜ ਖਾਣਾ, ਫਿਰ ਕਿਤੇ ਹੋਰ ਕਿਉਂ ਜਾਣਾ? Refresh travel plaza, T A Madera, exit ਇੱਕ ਸੌ ਚੁਤਾਲੀ, ਹਾਈਵੇ ਨੜਿੰਨਵੇਂ। ਕਾਲ ਸਚਿਨ ਮਲਿਕ ਜਾਂ ਰਵੀ ਗਰੇਵਾਲ at five five nine nine six four seven seven eight seven। ਬਹੁਤ ਜਲਦ ਬੇਕਰਸਫੀਲਡ ਵੀ।
ਸੋ ਮੇਰੇ ਨਾਲ ਇਸ ਵਕਤ ਮੈਂ ਕੋਸ਼ਿਸ਼ ਕਰਦਾ ਅਹ, ਚੱਬਾ ਸਾਹਿਬ।
ਹਾਂਜੀ ਹਾਂਜੀ, ਮੈਂ ਆ ਗਿਆ ਜੀ।
ਹਾਂਜੀ, ਸੈੱਟ ਹੋ ਗਏ ਜੀ? ਜੀ ਜੀ ਹਾਂਜੀ, ਆਪਾਂ ਗੱਲ ਕਰ ਰਹੇ ਸੀ।
ਹਾਂਜੀ, ਤੇ ਇਹ ਜੀ, ਸੋ ਹੁਣ ਕੁੱਲ ਮਿਲਾ ਕੇ ਸਾਰਾ ਸੀਨ ਜਿਹੜਾ ਤੁਹਾਡੇ ਸਾਹਮਣੇ ਆ, ਤੇ ਉਹਦੇ ਹੁਣ ਵਿੱਚ ਜਿਹੜਾ ਹੈਗਾ ਇਹ ਤੇ ਹੁਣ ਕੱਲ੍ਹ ਦੀ ਅਖਬਾਰ ਤੋਂ ਰਿਸਪੌਂਸ ਦਾ ਪਤਾ ਲੱਗੇਗਾ ਕਿਵੇਂ ਕੀ ਬਣਦਾ।
ਹਾਂਜੀ। ਹੂੰ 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 ਜੀ
ਸਭ ਤੋਂ ਵੱਡੀ ਗੱਲ ਉਸ ਏਰੀਏ ਦੇ ਵਿੱਚ ਜਿੱਥੇ ਕਿ ਲੋਕ ਅੱਗੇ ਹੜ੍ਹ ਪੀੜਤ ਨੇ, ਉੱਥੇ ਘਰਾਂ ਦਾ ਨੁਕਸਾਨ ਹੈ, ਫਸਲਾਂ ਦਾ ਨੁਕਸਾਨ ਹੈ, ਸੱਤ ਸੱਤ ਫੁੱਟ ਤੱਕ ਰੇਤਾ ਚੜੀ ਹੋਈ ਹੈ।
ਜੀ ਹੂੰ ਹੂੰ
ਪਰ ਕੀ ਨੇਤਾ ਆਪੋਜੀਸ਼ਨ ਉਹਦੇ ਵਿੱਚ ਕੋਈ ਮਦਦ ਕਰ ਸਕੇਗਾ? ਸਿਰਫ ਇਹੀਓ ਕਿ ਮੈਂ ਜਾ ਕੇ ਗੱਲ ਕਰਾਂਗਾ, ਤੇ ਗੱਲ ਕਰਨ ਵਾਲੇ ਦੇ ਪਹਿਲਾਂ ਹੀ ਪਿੱਛਾ ਛੁਡਾ ਕੇ ਜਿਹੜਾ ਸੋਲਾਂ ਸੌ ਕਰੋੜ ਰੁਪਈਆ ਦੇ ਕੇ ਤੇ ਭੀੜ ਚੋਂ ਨਿਕਲ ਕੇ, ਜਿਹਦੇ ਚੋਂ ਹਾਲੇ ਤੱਕ ਇੱਕ ਰੁਪਈਆ ਜਿਹੜਾ ਉਹ ਆਇਆ ਨਹੀਂ ਹੈ।
ਹੂੰ ਹੂੰ ਜੀ ਜੀ
ਸੋ ਇਸ ਤਰ੍ਹਾਂ ਜਿਹੜਾ ਹੈਗਾ ਉਹ ਨਹੀਂ ਚੱਲ ਪਾਣਾ। ਜਦੋਂ ਕਾਂਗਰਸ ਇਸ ਵੇਲੇ ਪਾਟੋ ਧਾੜ ਹੋਈ ਹੋਈ, ਜਿਹੜੀ ਛੇ ਅਸੀਂ ਦੇਖ ਰਹੇ ਸੀਗੇ ਕਿ ਉਹ ਆਲਰੇਡੀ ਲੀਡਰ ਜਿਹੜੇ ਚੜੇ ਤੇ ਛੇ ਦੇ ਛੇ ਹੀ ਇਸ ਵੇਲੇ ਮੁੱਖ ਮੰਤਰੀ ਬਣਨ ਨੂੰ ਬੈਠੇ,
ਜੀ ਹੂੰ ਹੂੰ
ਤੇ ਉਹਦੇ ਵਿੱਚ ਇਹ ਕਾਂਗਰਸ ਦਾ ਸ਼ੋਅ ਸਭ ਤੋਂ ਅਖੀਰ ਤੇ ਆਇਆ। ਅਖੀਰ ਤੇ ਆਉਣ ਦੇ ਬਾਵਜੂਦ ਇਹਦਾ ਕੀ ਉਹ ਮਾਈਲੇਜ ਲੈ ਸਕਣਗੇ ਕਿ ਨਹੀਂ ਲੈ ਸਕਣਗੇ, ਇਹ ਸਤਾਈ ਦੀਆਂ ਇਲੈਕਸ਼ਨਾਂ ਤੇ ਹਾਲੇ ਦੂਰ ਨੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀ ਆਪਸੀ ਜਿਹੜੀ ਹੈ ਇਹਨਾਂ ਦੀ ਰਾਜੀਨਾਮੇ ਹੁੰਦੇ ਆ ਕਿ ਨਹੀਂ ਹੁੰਦੇ, ਆਪਸ ਦੇ ਵਿੱਚ ਇੱਕ ਇਕਜੁੱਟਤਾ ਦਿਖਾਉਂਦੇ ਆ ਕਿ ਨਹੀਂ ਦਿਖਾਉਂਦੇ, ਇਹ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਆਉਣਗੀਆਂ।
ਹੂੰ ਹੂੰ ਜੀ। ਸੋ ਬਿਲਕੁਲ ਇਕਜੁੱਟਤਾ ਨੂੰ ਲੈ ਕੇ ਤਾਂ ਜਿਵੇਂ ਹੁਣ ਮੈਂ ਹੁਣ ਮੇਰੇ ਮੇਰੇ ਕੋਲੇ ਪ੍ਰੈਸ ਨੋਟ ਜਿਹੜਾ ਇਹਨਾਂ ਦਾ ਆਇਆ ਜੀ, ਕਹਿੰਦੇ ਰਾਹੁਲ ਗਾਂਧੀ ਨੇ ਅੰਮ੍ਰਿਤਸਰ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ, ਪੁਲਿਸ ਐਨਡੀਆਰਐਫ ਵੱਲੋਂ ਰਾਵੀ ਪਾਰ ਪਿੰਡ ਤੂਰ ਜਾਣ ਤੋਂ ਰੋਕਿਆ ਗਿਆ, ਕਹਿੰਦੇ ਪੁਲਿਸ ਅਤੇ ਐਨਡੀਆਰਐਫ।
ਹੂੰ ਜੀ, ਸੱਤ ਪਿੰਡ ਐਸੇ ਹੋ ਜਿਹੇ ਸੀ ਜੀ ਰਾਵੀ ਤੋਂ ਪਾਰ ਨੇ, ਪਾਕਿਸਤਾਨ ਬਾਰਡਰ ਦੇ ਨਾਲ ਨੇ।
ਹੂੰ ਹੂੰ
ਉਹ ਉਹਨਾਂ ਸੱਤਾਂ ਪਿੰਡਾਂ ਦੇ ਵਿੱਚ ਜਿਹੜਾ ਸੁਰੱਖਿਆ ਏਜੰਸੀਆਂ ਨੇ ਇਹਨਾਂ ਨੂੰ ਰੋਕਿਆ ਹੈਗਾ, ਤੇ ਉੱਥੇ ਵਾਕਿਆ ਹੀ ਇਹਨਾਂ ਨੂੰ ਥੋੜੀ ਦੇਰ ਦੇ ਲਈ ਜਿਹੜਾ ਵਿਘਨ ਪਿਆ ਇਹਨਾਂ ਦੇ ਟੂਰ ਦੇ ਵਿੱਚ, ਉੱਥੇ ਨਹੀਂ ਜਾਣ ਦਿੱਤਾ ਗਿਆ।
ਜੀ ਹੂੰ ਹੂੰ ਜੀ। ਤੇ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਜੀ ਬੁੱਢਾ ਸਾਹਿਬ, ਉੱਥੇ ਇਹਨਾਂ ਨੇ ਮੱਥਾ ਟੇਕਿਆ ਤੇ ਅਰਦਾਸ ਵੀ ਕੀਤੀ ਹੈ ਜੀ।
ਉਹ ਦੇਖੋ, ਗੁਰੂ Punjab ਵਸਦਾ ਗੁਰੂਆਂ ਦੇ ਨਾਲ ਜਿਹੜਾ ਉਹ ਜਿੰਨੀ ਵਾਰੀ ਵੀ ਰਾਹੁਲ ਗਾਂਧੀ ਆਉਂਦੇ ਨੇ ਉਹ ਜਿਹੜਾ ਉਹ ਹਮੇਸ਼ਾ ਹੀ ਕਿਤੇ ਨਾ ਕਿਸੇ ਗੁਰਦੁਆਰੇ, ਭਾਵੇਂ ਹਰਿਮੰਦਰ ਸਾਹਿਬ ਹੋਵੇ ਉਹ ਭਾਵੇਂ ਕਿਤੇ ਉਸ ਏਰੀਏ ਦਾ ਲਾਗਲਾ ਕੋਈ ਗੁਰਦੁਆਰਾ ਹੋਵੇ, ਉਹ ਇੱਕ ਪਰੰਪਰਾ ਦੇ ਮੁਤਾਬਕ ਉਹਨਾਂ ਨੇ ਜਾਣਾ ਹੀ ਹੁੰਦਾ, ਕਿਉਂਕਿ ਉੱਥੇ ਸੰਗਤ ਵੀ ਹੁੰਦੀ ਹੈ, ਫੋਟੋ ਵਧੀਆ ਆ ਜਾਂਦੀ ਹੈ ਤੇ ਉਹ ਗੁਰਦੁਆਰਾ ਬਾਬਾ ਬੁੱਢਾ ਜੀ ਬਿਲਕੁਲ ਉਸ ਏਰੀਏ ਦੇ ਵਿੱਚ ਪੈਂਦਾ ਹੈ ਔਰ ਬੜਾ ਆਪਣਾ ਮਹਾਨ ਗੁਰਦੁਆਰਾ, ਉੱਥੇ ਉਹ ਬੜੀ ਲੋਕਾਂ ਦੀ ਆਸਥਾ ਹੈ ਉਸ ਦੇ ਵਿੱਚ ਤੇ ਇਹ ਇੱਕ ਲੋਕਾਂ ਦਾ ਦਿਲ ਜਿੱਤਣ ਦੀ ਇੱਕ ਕੋਸ਼ਿਸ਼ ਹੁੰਦੀ ਹੈ ਜਿਹੜੀ ਕਿ ਉਹਨਾਂ ਨੇ ਕੀਤੀ ਹੈ।
ਜੀ, ਜੀ, ਜੀ। ਜੀ।
ਦੂਸਰੀ ਪਾਰਟੀ ਵਾਲੇ ਸ਼ਾਇਦ ਉਹ ਇਸ ਤੋਂ ਖੁੰਝ ਗਏ
ਜੀ
ਜੀ।
ਤੇ ਜਥੇ ਨੂੰ ਨਾ ਭੇਜਣ ਦਾ ਕੀ ਫੈਸਲਾ ਜੀ?
ਇਹ ਦੇਖੋ ਜੀ, ਬੜਾ ਇਹ ਆਸਥਾ ਨੂੰ ਇੱਕ ਝਟਕਾ ਲਾਉਣ ਵਾਲੀ ਜੀ ਗੱਲ ਹੈ। ਜਦੋਂ ਤੁਸੀਂ ਕੱਲ ਸਾਰੀ ਦਿਹਾੜੀ ਇਹ ਮੈਚ ਦਾ ਰੌਲਾ ਪੈਂਦਾ ਰਿਹਾ ਕਿ ਹਿੰਦੁਸਤਾਨ ਪਾਕਿਸਤਾਨ ਦਾ ਜਿਹੜਾ ਕ੍ਰਿਕਟ ਮੈਚ ਹੈ ਉਹ ਹੋਵੇਗਾ ਕਿ ਨਹੀਂ ਹੋਵੇਗਾ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ।
ਜੀ,
ਆਖਿਰਕਾਰ ਮੈਚ ਸ਼ਾਮ ਨੂੰ ਹੋ ਗਿਆ, ਭਾਵੇਂ ਕਿ ਤੁਸੀਂ ਬਾਅਦ ਚ ਕਹਿ ਦਿਓ ਜੀ ਅਸੀਂ ਹੱਥ ਨਹੀਂ ਮਿਲਾਇਆ, ਅਸੀਂ ਉਹ ਨਹੀਂ ਕੀਤਾ। ਜਦੋਂ ਹੁਣ ਖੁੱਲ ਰਹੀਆਂ ਨੇ ਰਾਹਾਂ, ਮੈਚ ਤੁਸੀਂ ਸਵੀਕਾਰ ਕਰ ਸਕਦੇ ਹੋ ਕਿ ਤੱਕ ਸਿੱਖਾਂ ਦੀ ਜਿਹੜੀ ਸਿਰਮੌਰ ਜਿਹੜਾ ਗੁਰਦੁਆਰਾ ਹੈ ਜਿੱਥੇ ਉਹਨਾਂ ਦਾ ਮੱਕਾ ਮਦੀਨਾ ਹੈ ਜਿਹੜਾ ਕਿ ਕਹਿੰਦੇ ਇਕਹੱਤਰ ਤੇ ਪੈਂਹਠ ਦੀ ਜੰਗ ਦੇ ਵਿੱਚ ਵੀ ਜਿੱਥੇ ਕੋਈ ਬੈਨ ਨਹੀਂ ਸੀ ਲੱਗਾ, ਔਰ ਹਿੰਦੁਸਤਾਨ ਦੀਆਂ ਏਜੰਸੀਆਂ ਦੇ ਕਹਿਣ ਦੇ ਉੱਤੇ ਬੀਜੇਪੀ ਸਰਕਾਰ ਇਹ ਕਹਿ ਰਹੀ ਹੈਗੀ ਕਿ ਜੀ ਉੱਥੇ ਸੁਰੱਖਿਆ ਨੂੰ ਖਤਰਾ
ਜੀ ਜੀ, ਹੂੰ ਹੂੰ ਜੀ,
ਜਦਕਿ ਉੱਥੋਂ ਦੀ ਪਾਕਿਸਤਾਨ ਨੇ ਤੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਗਈ ਤੁਹਾਨੂੰ ਸੁਰੱਖਿਆ ਨਹੀਂ ਦੇ ਸਕਦੇ।
ਹਾਂਜੀ ਬਿਲਕੁਲ ਨਹੀਂ, ਗੱਲ ਤਾਂ ਉਹਨਾਂ ਨੇ ਸੁਰੱਖਿਆ ਦੀ ਨਹੀਂ ਕੀਤੀ, ਸਾਡੇ ਵਾਲੇ ਮੈਚ ਦੇ ਉੱਤੇ ਜੱਫੀਆਂ ਪਾਈ ਜਾਂਦੇ ਨੇ। ਇੱਕ ਪਾਸੇ ਕਹਿ ਦਿੰਦੇ ਆ ਵੀ ਮੈਚ ਤੋਂ ਖੇਡਣਾ ਜ਼ਰੂਰੀ ਹੈ, ਨਹੀਂ ਤਾਂ ਟੂਰਨਾਮੈਂਟ ਸੇ ਬਾਹਰ ਹੋ ਜਾਏਂਗੇ। ਹੁਣ ਤੁਹਾਡੇ ਲਈ ਤਾਂ ਪੈਸਾ ਹੈ, ਕਰੋੜਾਂ ਰੁਪਈਆ, ਤੁਹਾਨੂੰ ਪਤਾ ਦੋ ਦੋ ਕਰੋੜ ਰੁਪਈਆ ਇੱਕ ਇੱਕ ਪਲੇਅਰ ਨੂੰ ਮਿਲਣਾ, ਤੁਹਾਨੂੰ ਪਤਾ ਨਹੀਂ ਉਹਦੇ ਚੋਂ ਕਿੰਨੀ ਕਮਾਈ ਮਿਲਣੀ ਹੈ। ਉਹ ਤਾਂ ਕਹਿੰਦੇ ਨਾ ਵੀ
ਨਹੀਂ, ਉਹਦੇ ਵਿੱਚ ਤੁਸੀਂ ਇਹ ਵੀ ਤੇ ਵੇਖੋ ਨਾ, ਜਿਹੜਾ ਇਹ ਕਿਹਾ ਜਾਂਦਾ ਹੈਗਾ ਕਿ ਉਹ ਬੜੇ ਸਾਹਿਬ ਕੇ ਬੇਟੇ ਕਾ ਥਾ ਚੇਅਰਮੈਨ ਹੀ ਵਹਾਂ ਪੇ,
ਹੂੰ ਹੂੰ
ਉਹ ਵੀ ਚੀਜ਼ ਤੇ ਸਾਹਮਣੇ ਆ ਰਹੀ ਹੈ।
ਹੂੰ ਹੂੰ
ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ ਸਿੱਖ ਭਾਵਨਾਵਾਂ ਨੂੰ ਇੱਕ ਪਾਸੇ ਬੀਜੇਪੀ ਜਦੋਂ Punjab ਦੇ ਵਿੱਚ ਆਪਣੀ ਜਿਹੜੀ ਹੈ ਥਾਂ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਆਪਣੀ ਸਾਖ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਉਸ ਸਮੇਂ ਦੇ ਵਿੱਚ ਇਹੋ ਜਿਹਾ ਬਿਆਨ ਦੇ ਦੇਣਾ, ਇਹਨੂੰ ਜੇ ਦੇਣਾ ਸੀ ਦੋ ਦਿਨ ਰੁਕਿਆ ਵੀ ਜਾ ਸਕਦਾ ਸੀ ਇਹ ਉਸ ਵੇਲੇ ਆਉਣਾ ਕਿਉਂ ਜ਼ਰੂਰੀ ਸੀ ਜਿਸ ਦਿਨ ਅਸੀਂ ਮੈਚ ਖੇਡ ਕੇ ਤੇ ਮੈਚ ਜਿੱਤ ਕੇ ਵਾਪਸ ਆ ਰਹੇ ਹਾਂ?
ਜੀ, ਹੂੰ ਹੂੰ ਜੀ। ਹੂੰ ਹੂੰ ਹੂੰ
ਮੈਚ ਧਾਰਮਿਕ ਭਾਵਨਾਵਾਂ ਤੋਂ ਉੱਪਰ ਨਹੀਂ ਹੈ ਧਾਰਮਿਕ ਭਾਵਨਾਵਾਂ ਅਵਲ ਨੇ
ਜੀ, ਜੀ।
ਸਿੱਖਾਂ ਦੇ ਚੌਦਾਂ ਪੰਦਰਾਂ ਸੌ ਬੰਦੇ ਜਿਹੜੇ ਜਾਂਦੇ ਆ, ਉਹ ਇੱਕ ਪਰੰਪਰਾ ਹੈ ਗੁਰੂਆਂ ਦਾ। ਦੇਖੋ, ਪਹਿਲਾਂ ਤੇ ਸੰਤਾਲੀ ਦੇ ਵਿੱਚ ਸਾਡੇ ਕੋਲ ਉਹ ਸਥਾਨ ਜਿਹੜੇ ਸੀਗੇ ਉਹ ਸਾਡੇ ਖੋਹ ਲਿੱਤੇ ਗਏ
ਹੂੰ ਹੂੰ
ਤੇ ਉਸ ਤੋਂ ਬਾਅਦ ਹੁਣ ਅਸੀਂ ਉੱਥੇ ਆਪਣਾ ਗੁਰਪੁਰਬ ਮਨਾਉਣ ਦੇ ਲਈ ਵੀ ਨਾ ਜਾਣ ਦੇਣਾ, ਇਹ ਸਿੱਧੀ ਸਿੱਧੀ ਜਿਹੜੀ ਹੈਗੀ ਆ ਉਹ ਚੋਟ ਹੈ।
ਹੂੰ ਹੂੰ
ਉਹ ਅੱਗੇ ਜਿਵੇਂ ਭਗਵੰਤ ਮਾਨ ਹੋਰੀ ਅੱਜ ਆਪਣੀ ਪ੍ਰੈਸ ਕਾਨਫਰੰਸ ਕਹਿ ਰਹੇ ਸੀ ਕਿ ਸਾਨੂੰ ਸਿੱਧਾ ਦੱਸ ਦਿਓ ਤੁਸੀਂ ਪੰਜਾਬੀਆਂ ਦੇ ਨਾਲ ਇੰਨਾ ਵੈਰ ਵਿਰੋਧ ਕਰਦੇ ਕਿਉਂ ਔਰ ਤੇ ਕਿਸ ਗੱਲ ਦਾ ਤੁਸੀਂ ਜਿਹੜਾ ਉਹ ਗੁੱਸਾ ਕੱਢ ਰਹੇ ਹੋ।
ਜੀ ਹੂੰ ਹੂੰ
ਸੋ ਇਹ ਚੀਜ਼ ਵਿਚਾਰਨ ਵਾਲੀ ਹੈ। ਜਾਂ ਤੇ ਇਹਦੇ ਵਿੱਚ ਤੁਸੀਂ ਹੁਣ ਦੇਖੋ kartapur shaib ਦਾ ਲਾਂਘਾ ਵੀ ਜਿਹੜਾ ਜਦੋਂ ਦੀਆਂ ਆਪਸ ਵਿੱਚ ਮਿਜ਼ਾਈਲਾਂ ਚੱਲੀਆਂ ਨੇ ਉਹ ਉਦੋਂ ਦਾ ਬੰਦ ਪਿਆ,
ਇਹ ਤਾਂ ਬਹਾਨਾ ਭਾਲਦੇ ਜੀ, ਮਿੰਟ 'ਚ ਹੀ ਬੰਦ ਕਰ ਦਿੰਦੇ ਆ। ਹੁਣ ਉਹ ਦੇਖੋ ਕਦੋਂ ਦੀ ਬੰਦ ਪਈ ਆ ਆਪਣੀ ਤੁਹਾਡੀ ਉਹ ਸਮਝੌਤਾ ਐਕਸਪ੍ਰੈਸ।
ਸਮਝੌਤਾ ਐਕਸਪ੍ਰੈਸ ਬੰਦ ਹੈ, ਵਪਾਰ ਬੰਦ ਹੈ, kartapur shaib ਦਾ ਲਾਂਘਾ ਬੰਦ ਹੈ। ਹੁਣ ਤੁਸੀਂ ਜੇ ਗੁਰਪੁਰਬ ਤੇ ਵੀ ਜਥੇ ਨੂੰ ਜਾਣ ਦੀ ਇਜਾਜ਼ਤ ਨਹੀਂ ਦਿਓਗੇ, ਉਹ ਸਿੱਧੀ ਸਿੱਧੀ ਧਾਰਮਿਕ ਭਾਵਨਾਵਾਂ ਤੇ ਇੱਕ ਚੋਟ ਹੈ
ਹੂੰ ਹੂੰ
ਔਰ ਉਹ ਤੁਸੀਂ ਕਰ ਦਿੱਤੀ ਹੈ।
ਜੀ।
ਔਰ ਜਿਹੜੇ ਨੇਤਾ ਤੁਹਾਡੇ ਨਾਲ ਜਿਹਨੇ ਸਿੱਖ ਚਿਹਰੇ ਤੁਸੀਂ ਆਪਣੇ ਨਾਲ ਜੋੜਦੇ ਪਏ ਹੋ, ਹੁਣ ਉਹ ਜਵਾਬ ਦੇਣੇ
ਹੂੰ ਹੂੰ ਜੀ
ਵੀ ਤੁਸੀਂ ਕਿਸ ਬਿਨਾ ਦੇ ਉੱਤੇ ਫਿਰ ਇਹਨਾਂ ਦੇ ਪਿੱਛੇ ਲੱਗ ਤੁਰੇ ਸੀ ਜਦੋਂ ਇਹਨਾਂ ਨੇ ਤੁਹਾਡੇ ਪੱਲੇ ਕੱਖ ਨਹੀਂ ਪਾਉਣਾ।
ਹੂੰ ਹੂੰ ਜੀ।
ਜੇ ਆਰ ਐਸ ਐਸ ਦੇ ਏਜੰਡੇ ਦੀ ਗੱਲ ਕਰਦੇ ਹਾਂ ਤੇ ਫਿਰ ਉਹ ਕਿਤੇ ਲੱਗਦਾ ਕਿ ਵਾਕਈ ਉਹ ਚੀਜ਼ ਸੱਚ ਹੈ।
ਹੂੰ ਹੂੰ
ਤੇ ਇਹ ਨਜ਼ਰਸਾਨੀ ਹੋਣੀ ਚਾਹੀਦੀ ਹੈ ਇਸ ਉੱਤੇ। ਤੇ ਦੂਸਰੀ ਜਿਹੜੀ ਗੱਲ ਹੈ ਕਿ ਪਾਕਿਸਤਾਨ ਗੌਰਮੈਂਟ ਕਵੇ ਤੇ ਕਵੇ ਵੀ ਨਹੀਂ ਅਸੀਂ ਸਿਕਿਉਰਿਟੀ ਨਹੀਂ ਦੇ ਸਕਦੇ, ਤੁਸੀਂ ਜਥਾ ਨਾ ਭੇਜੋ,
ਨਾ ਭੇਜੋ, ਫਿਰ ਤਾਂ ਗੱਲ ਮੰਨਦੇ ਸੀ।
ਫਿਰ ਤਾਂ ਗੱਲ ਬਣਦੀ ਹੈ। ਉਹਨਾਂ ਨੇ ਤਾਂ ਕੁਝ ਕਿਹਾ ਨਹੀਂ ਤੇ ਤੁਸੀਂ ਆਪੇ ਹੀ ਕਹਿ ਤਾ ਜੀ ਜੇ ਸੁਰੱਖਿਆ ਕਾਰਨਾਂ ਕਰਕੇ ਜੇ ਇਹਨਾਂ ਨੂੰ ਉੱਥੇ ਕੁਝ ਹੋ ਗਿਆ ਤੇ ਫਿਰ ਕੌਣ ਜ਼ਿੰਮੇਵਾਰ ਹੋਊਗਾ।
ਹੂੰ ਹੂੰ
ਤੇ ਇਹ ਜਿਹੜਾ ਨਾ ਘਟਨਾਵਾਂ ਦੇ ਨਾਲ Punjab ਤੇ ਸਿੱਖ ਇਹਨਾਂ ਤੋਂ ਦੋ ਫੁੱਟ ਚਾਰ ਫੁੱਟ ਹੋਰ ਪਿੱਛੇ ਚਲੇ ਜਾਂਦਾ,
ਆ ਬਿਲਕੁਲ, ਇਹ ਬੇਗਾਨਗੀ ਦਾ ਅਹਿਸਾਸ ਹੋ ਰਿਹਾ ਜੀ। ਬਿਲਕੁਲ
ਬੇਗਾਨਗੀ ਦਾ ਅਹਿਸਾਸ ਹੁੰਦਾ, ਜਿਹਦੇ ਵਿੱਚ ਤੁਸੀਂ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਹੁਣ ਹੜ੍ਹ ਆਇਆ ਤੇ ਤੁਸੀਂ ਆਪੇ ਝੱਲੋ ਆਪੇ ਕਰੋ,
ਆਪੇ ਕਰੋ, ਝੱਲੋ ਸਾਰਾ ਕੁਝ।
ਤੁਸੀਂ ਝੱਲੋ ਵੀ ਕਰੋ ਵੀ, ਆਪਣੇ ਪੈਰਾਂ ਤੇ ਖੜੇ ਵੀ ਆਪ ਹੋਵੋ ਤਾਂ ਹੋ ਜਾਣਗੇ, ਕੋਈ ਗੱਲ ਨਹੀਂ, ਹੋ ਜਾਣਾ।
ਹੂੰ ਹੂੰ
ਹਫ਼ਤੇ ਦਸ ਦਿਨ ਪੰਦਰਾਂ ਦਿਨਾਂ ਦੇ ਵਿੱਚ Punjab ਦੇ ਕੋਲ ਇੰਨੀ ਸਮਰੱਥਾ ਹੈਗੀ ਆ, Punjab ਦਾ ਡਾਇਸਪੋਰਾ ਜਿਹੜਾ ਉਹ ਇੰਨਾ ਕੁ ਜ਼ਿਆਦਾ ਫੈਲਿਆ ਹੋਇਆ ਕਿ ਉਹਨਾਂ ਨੇ ਕਰ ਲੈਣਾ।
ਉਹ ਖੜਾ ਹੋ ਜਾਊਗਾ। ਹੂੰ ਹੂੰ
ਪਰ ਹਾਕਮਾਂ ਦਾ ਇਸ ਵੇਲੇ ਨਾ ਪੱਖੀ ਰਵੱਈਆ ਜਿਹੜਾ ਹੈ, ਤੇ ਉਹ ਵੀ ਖਾਸ ਕਰਕੇ ਸੱਤਾਧਾਰੀ ਪਾਰਟੀ ਜਿਹੜੀ ਆਪਣੇ ਆਪ ਨੂੰ ਹਾਮੀ ਭਰਦੀ ਹੈ ਕਿ ਅਸੀਂ ਇਸ ਵੇਲੇ Punjab ਦੇ ਵਿੱਚ ਲੋਕਾਂ ਦਾ ਦਿਲ ਜਿੱਤ ਲੈਣਾ, ਉਹ ਸਗੋਂ ਮੈਨੂੰ ਲੱਗਦਾ ਕਿ ਹੋਰ ਕੋਹਾਂ ਦੂਰ ਹੋ ਗਏ ਨੇ, ਦਿਲ ਦੁਲ ਜਿੱਤਣ ਦੇ ਬਾਅਦ 'ਚ ਗੱਲ ਵੇਖਾਂਗੇ।
ਜੀ। ਜੀ ਜੀ।
ਪਹਿਲਾਂ ਤੇ ਤੁਹਾਡੇ ਮਨ ਦੇ ਵਿੱਚੋਂ ਜਿਹੜੇ ਆ ਉਹ ਇਹ ਭੇਦਭਾਵ ਜਿਹੜਾ ਉਹ ਹੀ ਨਹੀਂ ਜਾ ਰਿਹਾ।
ਹੂੰ ਜੀ।
ਉਧਰੋਂ ਸ਼੍ਰੋਮਣੀ ਕਮੇਟੀ ਵੀ ਇਸ ਚੀਜ਼ ਨੂੰ ਨਿੰਦ ਰਹੀ ਹੈ, ਅਕਾਲੀ ਦਲ, ਆਮ ਆਦਮੀ ਪਾਰਟੀ, Punjab ਦਾ ਹਰ ਇੱਕ ਵਰਗ, ਹਰ ਇੱਕ ਪੋਲੀਟੀਕਲ ਪਾਰਟੀ, ਹਰ ਇੱਕ ਜਿਹੜਾ ਦਲ ਹੈ ਉਹ ਇਸ ਚੀਜ਼ ਦੇ ਉੱਤੇ ਇੱਕਦਮ ਹੈਰਾਨ ਪਰੇਸ਼ਾਨ ਵੀ ਹੈ ਤੇ ਉਹ ਇਹਨਾਂ ਦਾ ਨਿੰਦਿਆ ਵੀ ਕਰ ਰਿਹਾ ਤੇ ਉਹ ਇਹਨਾਂ ਨੂੰ ਇਹਦੇ ਤੇ ਅਪੀਲ ਵੀ ਕਰ ਰਿਹਾ ਕਿ ਦੁਬਾਰਾ ਨਜ਼ਰਸਾਨੀ ਕੀਤੀ ਜਾਵੇ।
ਜੀ।
ਹੁਣ ਇਹ ਨਜ਼ਰਸਾਨੀ ਜੇ ਕਰ ਲੈਂਦੇ ਆ ਤੇ ਸ਼ਾਇਦ ਇਹ ਆਪਣੀ ਗੁਆਚੀ ਹੋਈ ਜਿਹੜੀ ਜ਼ਮੀਨ ਆ ਥੋੜ੍ਹੀ ਬਹੁਤੀ ਫਿਰ ਦੁਬਾਰਾ ਹਾਸਲ ਕਰ ਲੈਣ। ਜੇ ਇਹਨਾਂ ਨੇ ਇਹ ਨਜ਼ਰਸਾਨੀ ਨਾ ਕੀਤੀ ਤੇ ਇਹਦੇ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਾਂ ਤੱਕ ਜਿਹੜੇ ਨਤੀਜੇ ਨੇ ਉਹ ਕੋਈ ਚੰਗੇ ਨਹੀਂ ਨਿਕਲਣ ਵਾਲੇ।
ਹੂੰ ਹੂੰ ਜੀ ਹੂੰ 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 ਅੱਛਾ, ਜਿਹੜਾ ਸਭ ਤੋਂ ਵੱਡੀ ਇੱਕ ਬੜੀ ਗੱਲ ਚੱਲ ਪਈ ਹੈ ਜੀ, ਇੱਕ ਹੁਣ ਕ੍ਰਾਈਮ ਹੁੰਦਾ ਹੈ, ਸਾਰਾ ਕੁਝ ਹੁੰਦਾ, ਇੱਕ ਬੱਚੇ ਨਾਲ ਕ੍ਰਾਈਮ ਹੋਇਆ, ਬਹੁਤ ਦੁੱਖ ਭਰਿਆ ਕ੍ਰਾਈਮ ਹੋਇਆ, ਬਹੁਤ ਦਰਦ ਭਰਾ ਜਿਹਨੂੰ ਆਪਾਂ ਗੱਲ ਕਹਿੰਦੇ ਹਾਂ।
ਜੀ
ਹੁਣ ਲੋਕ ਕੰਪੇਅਰ ਕਰਨ ਲੱਗ ਪਏ, ਕੁਝ ਕਹਿੰਦੇ ਨੇ ਜੀ ਦੇਖੋ ਇੱਕ ਮੁੰਡੇ ਨੇ, ਸਿੱਖ ਮੁੰਡੇ ਨੇ ਇੱਕ ਬੱਚਾ ਕਿਡਨੈਪ ਕੀਤਾ, ਉਹਨੂੰ ਪੁੱਠਾ ਮਾਰ ਕੇ ਗੋਲੀਆਂ ਮਾਰਤੀਆਂ, ਇਹਦੇ ਉੱਤੇ ਗੋਲੀਆਂ ਨਹੀਂ ਮਾਰੀਆਂ। ਇੱਕ ਵੇਵ ਚੱਲ ਪਈ ਹੈ Punjab ਭਰ ਦੇ ਵਿੱਚ ਵੀ ਭਈਏ ਭਜਾਓ, ਪ੍ਰਵਾਸੀ ਭਜਾਓ, ਇਹ ਭਜਾਓ।
ਜੀ
ਅੱਜ ਮੈਂ ਘਰੋਂ ਨਿਕਲ ਰਿਹਾ ਸੀਗਾ ਤੇ ਸਾਡੇ ਇੱਥੇ ਬੈਠੇ ਜਿਹੜੇ ਕੰਸਟਰਕਸ਼ਨ ਦਾ ਕੰਮ ਕਰਦੇ ਨੇ ਸਾਰੇ ਪ੍ਰਵਾਸੀ ਜਾਂ ਸਾਰੇ, ਆਪ ਆਪਾਂ ਤਾਂ ਕਹਿੰਦੇ ਆ ਕਿ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਕੰਸਟਰਕਸ਼ਨ ਦਾ ਕੰਮ ਹੀ ਪ੍ਰਵਾਸੀਆਂ ਕੋਲੇ ਆ।
ਜੀ
ਵੀ ਕਿੱਥੇ ਹੁਸ਼ਿਆਰਪੁਰ, ਕਿੱਥੇ ਬਠਿੰਡਾ, ਇੱਕ ਦਹਿਸ਼ਤ ਦਾ ਮਾਹੌਲ ਬਣ ਗਿਆ ਜੀ।
ਜੀ
ਕਈ ਥਾਵਾਂ ਦੇ ਉੱਤੇ ਨੋ ਡਾਊਟ ਨਿਊਸੈਂਸ ਕਰਦੇ। ਇੱਥੇ ਨਾਲ ਹੀ ਪਿੰਡ ਹੈਗਾ ਜੀ ਕੈਲੇ ਬਾਂਦਰ, ਉੱਥੇ ਇੱਕ ਫੈਕਟਰੀ ਲੱਗ ਰਹੀ ਆ, ਉਹ ਪਿੰਡ ਵਾਲਿਆਂ ਨੇ ਬੜਾ ਇਤਰਾਜ਼ ਕੀਤਾ ਵੀ ਤੁਸੀਂ ਆਪਦੇ ਕੱਚੇ ਬਣਾਉਣਾ ਅੰਦਰ ਬੈਠਿਆ ਕਰੋ, ਜਾਣ ਕੇ ਹੁੱਲੜਬਾਜੀ ਕਰਦੇ ਸੀਗੇ, ਬਾਹਰ ਬਹਿੰਦੇ ਸੀ। ਫੇਰ ਗੱਲਾਂ ਕਰੀਏ ਕਿ ਇਹਨਾਂ ਨੂੰ ਵਸਾਉਣ ਵੇਲੇ ਸਾਡੇ ਇੱਥੇ ਬੜੀ ਮਹਿੰਗੀ ਜ਼ਮੀਨ ਹੈ ਜੀ ਬਠਿੰਡੇ ਦੇ ਵਿੱਚ, ਘੱਟੋ ਘੱਟ ਲੱਖ ਰੁਪਏ ਗਜ ਦੀ, ਉੱਥੇ ਪੱਚੀ ਪੱਚੀ ਗਜ ਦੀ ਉਦੋਂ ਸਰਕਾਰ ਨੇ ਇਹਨਾਂ ਨੂੰ ਉਹ ਵੀ ਦਿੱਤੇ, ਮਕਾਨ ਵੀ ਦਿੱਤੇ।
ਜੀ
ਫਿਰ ਜਿਹੜਾ ਸਿਆਸਤਦਾਨਾਂ ਨੇ ਇਹਨਾਂ ਤੋਂ ਕਬਜ਼ਾ ਕਰਵਾਇਆ ਮਹਿੰਗੀਆਂ ਜ਼ਮੀਨਾਂ ਤੇ। ਜੇਕਰ ਅੱਜ Punjab ਦੀ ਗੱਲ ਕਰੀਏ, Punjab ਦੀ ਜਿਹੜੀ ਸਰਕਾਰੀ ਜ਼ਮੀਨ ਹੈ ਜੇ ਉਹ 'ਤੇ ਕਬਜ਼ਾ ਨਾ ਤੇ ਸੌ ਪਰਸੈਂਟ ਹੀ ਕਬਜ਼ਾ ਪ੍ਰਵਾਸੀਆਂ ਦਾ। ਤੇ ਅੱਜ ਜਿਹੜੀ ਉਹ ਮੁਹਿੰਮ ਚੱਲੀ ਹੈ, ਸਾਰੇ ਮੁਹਿੰਮ ਨੂੰ ਜਿਹੜਾ ਇੱਥੋਂ ਖਾਲੀ ਕਰਾਉਣ ਦੀ ਗੱਲ ਕੀਤੀ ਹੈ, ਇਹਨੂੰ ਦੇਖ ਕੇ ਕਿਵੇਂ ਲੈ ਰਹੇ ਹੋ ਤੁਸੀਂ?
ਜੀ
ਇਹ ਵੀ ਇੱਕ ਬਹੁਤ ਵੱਡਾ, ਕਿਉਂਕਿ ਉਧਰ ਬਿਹਾਰ ਉਧਰ ਬਿਹਾਰ ਦੇ ਇਲੈਕਸ਼ਨ ਵੀ ਨੇ, ਆਪਾਂ ਇਹ ਵੀ ਗੱਲ ਕਰਨੀ ਹੈ
ਦੇਖੋ, ਇਹ ਅੱਜ ਅੱਜ ਇਹ ਤੁਹਾਡੇ ਬਠਿੰਡੇ ਸਾਈਡ ਤੋਂ ਦੋ ਤਿੰਨ ਖਬਰਾਂ ਆਈਆਂ ਨੇ, ਕੁਝ ਪਿੰਡਾਂ ਦੇ ਵਿੱਚ ਜਿਹੜਾ ਉਹ ਮਤੇ ਪਾਏ ਗਏ ਨੇ, ਜਿਹਦੇ ਵਿੱਚ ਪੰਜ ਛੇ ਸ਼ਰਤਾਂ ਰੱਖੀਆਂ ਗਈਆਂ ਨੇ, ਜਿਹਦੇ ਵਿੱਚ ਉਹਨਾਂ ਦਾ ਆਧਾਰ ਕਾਰਡ ਨਾ ਬਣਨਾ, ਪੁਲਿਸ ਵੈਰੀਫਿਕੇਸ਼ਨ ਹੋਣੀ, ਜ਼ਮੀਨ ਜਾਇਦਾਦ ਉੱਥੇ ਨਹੀਂ ਖਰੀਦ ਪਾਣਾ।
ਜੀ। ਹੂੰ ਹੂੰ ਜੀ
ਦੇਖੋ, ਇਹ ਹੁਕਮ ਤੇ ਸਰਕਾਰ ਦੇਵੇ ਤੇ ਦੇਵੇ, ਤੁਸੀਂ ਇਸ ਨੂੰ ਨਹੀਂ ਦੇ ਸਕਦੇ।
ਹੂੰ ਹੂੰ
ਡਰ ਸਹਿਮ ਦਾ ਇੱਕ ਜਿਹੜਾ ਹੋਇਆ ਤਾਂ ਹੈ ਸਾਰੇ ਪਾਸੇ, ਇਹ 'ਚ ਕੋਈ ਸ਼ੱਕ ਨਹੀਂ ਹੈ।
ਜੀ।
ਇਹ ਜਿਹੜਾ ਹੁਸ਼ਿਆਰਪੁਰ ਵਾਲਾ ਕ੍ਰਾਈਮ ਹੈ ਉਹ ਬਹੁਤ ਭਿਆਨਕ ਤੇ ਨਿੰਦਣਯੋਗ ਹੈ,
ਹੂੰ ਹੂੰ
ਤੇ ਇਹਦੇ 'ਚ ਬੜੇ ਸਾਈਕੋਲੋਜੀਕਲ ਰੀਜ਼ਨਸ ਵੀ ਹੁੰਦੇ ਨੇ, ਜਿਹਦੇ ਵਿੱਚ ਕਈ ਤਰ੍ਹਾਂ ਦੀਆਂ ਮਾਨਸਿਕ ਤੌਰ ਤੇ ਵਿਕ੍ਰਿਤੀਆਂ ਜਿਹੜੀਆਂ ਨੇ ਉਹ ਵੀ ਕੰਮ ਕਰਦੀਆਂ ਨੇ, ਜਿਹਦੇ ਕਰਕੇ ਇਹੋ ਜਿਹੇ ਕ੍ਰਾਈਮ ਜਿਹੜੇ ਨੇ Punjab ਦੇ ਵਿੱਚ ਆਪਣਾ, ਖਾਸ ਕਰਕੇ ਇਹ ਜਿਹੜੇ ਪ੍ਰਵਾਸੀ ਹੁੰਦੇ ਨੇ, ਕਿਉਂਕਿ ਇਹ ਆਲਰੇਡੀ ਆਪਣੇ ਘਰੋਂ ਟੁੱਟ ਕੇ ਦੂਰ ਬੈਠੇ ਹੁੰਦੇ ਨੇ, ਉਹ
ਜੀ ਟੁੱਟ ਕੇ ਹੀ ਬੈਠੇ ਹੁੰਦੇ ਜਾਂ ਉੱਥੇ ਕ੍ਰਾਈਮ ਕਰਕੇ ਇੱਥੇ ਆਏ ਹੁੰਦੇ ਨੇ। ਇੱਥੇ ਲੁਕਣ ਦੀ ਪਨਾਹਗਾਹ ਬੜੀ ਤਕੜੀ ਹੁੰਦੀ ਹੈ, ਇੱਥੇ ਸ਼ਰਾਫਤ ਨਾਲ ਰਹਿੰਦੇ ਇੱਕ।
ਇੱਕ ਇਹਨਾਂ ਨੂੰ ਉਹ ਜਿਹੜੀਆਂ ਆਰਾਮ ਸੁੱਖ ਸੁਵਿਧਾਵਾਂ ਆਪਣੇ ਉੱਥੇ ਮਿਲ ਰਹੀਆਂ ਹੁੰਦੀਆਂ ਨੇ, ਉਹ ਇੱਥੇ ਆ ਕੇ ਨਹੀਂ ਮਿਲਦੀਆਂ। ਇੱਕ ਕਮਰੇ 'ਚ ਦਸ ਦਸ ਪੰਦਰਾਂ ਪੰਦਰਾਂ ਜਣਿਆਂ ਨੇ ਰਹਿਣਾ, ਇੱਕ ਚੌਂਕੇ ਚੁੱਲ੍ਹੇ ਤੇ ਰੋਟੀ ਬਣਾਉਣੀ।
ਹੂੰ ਜੀ
ਖਾਸ ਕਰਕੇ ਇਹਦੇ 'ਚ ਹੋਰ ਚੀਜ਼ਾਂ ਜਿਹੜੀਆਂ ਨੇ ਸਾਈਕੋਲੋਜੀਕਲ, ਜਿਹੜੇ ਮੈਂ ਕਹਾਂਗਾ ਸਟਿਮੂਲਸ ਜਿਹੜੇ ਨੇ ਉਹ ਐਡ ਹੋ ਜਾਂਦੇ ਨੇ, ਜਿਵੇਂ ਆਪਣੇ ਅੱਜ ਕੱਲ੍ਹ ਦਾ ਮੋਬਾਈਲ ਦਾ ਚੱਲਣ, ਦੂਸਰਾ ਚੱਲਣ, ਜਿਹੜੀ ਉਤੇਜਨਾ ਹੈ ਉਹ ਤੇ ਇਹ ਸਿਖਰਾਂ ਦੇ ਲਈ ਫਿਰਦੇ ਆ।
ਹੂੰ ਹੂੰ ਜੀ।
ਪਰ ਉਹਦੇ ਵਿੱਚ ਤੁਸੀਂ ਇਹ ਵੀ ਧਿਆਨ ਨਹੀਂ ਰੱਖਣਾ ਕਿ ਕਿ ਬੱਚਾ ਹੈ, ਪੰਜ ਸਾਲ ਦਾ ਹੈ, ਕ੍ਰਾਈਮ ਤੁਸੀਂ ਪਹਿਲਾਂ ਕਰਦੇ ਹੋ, ਕ੍ਰਾਈਮ ਦੇ ਉੱਪਰ ਕ੍ਰਾਈਮ ਤੁਸੀਂ ਉਹ ਕਰ ਦਿੰਦੇ ਹੋ ਕਿ ਤੁਹਾਨੂੰ ਜਾਨੋਂ ਹੀ ਮਾਰ ਦਿੰਦੇ ਹੋ।
ਹੂੰ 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 ਹੂੰ
ਤੁਹਾਡੇ ਲਈ ਤੇ ਫਿਰ ਉਹ ਜਿਵੇਂ ਇਹ ਇੱਥੇ ਅਕਸਰ ਹੀ ਵੇਖਦੇ ਆ ਆਪਣੇ ਆਲੇ ਦੁਆਲੇ ਸ਼ਾਮ ਨੂੰ ਮੁਰਗੀ ਵੱਢਣੀ ਤੇ ਬੱਕਰਾ ਵੱਢਣਾ ਤੇ ਉਹ ਨਿਆਣਾ ਵੱਢ ਦੇਣਾ, ਸਿਰਫ ਇਸ ਕਰਕੇ ਵੀ ਜਾਓ ਇਹਨੂੰ ਵੱਢ ਕੇ ਸੁੱਟ ਦਿੱਤਾ, ਇਹ ਕਿਹੜਾ ਕੋਈ ਸਾਡਾ।
ਹੂੰ ਜੀ।
ਇਹਦਾ ਕ੍ਰਾਈਮ ਜਿਹੜਾ ਇਹਨਾਂ ਨੂੰ ਇੱਥੋਂ ਕੱਢ ਕੇ ਭਜਾ ਦੇਣਾ, ਉਹ ਵੀ ਮੈਨੂੰ ਲੱਗਦਾ ਕਿ ਗਲਤ ਨਹੀਂ ਹੈ, ਉਹ ਵੀ ਵੱਡਾ ਕ੍ਰਾਈਮ ਆ।
ਉਹ ਵੀ ਵੱਡਾ ਕ੍ਰਾਈਮ ਹੈ, ਇੱਕ ਉਦੋਂ ਵੱਡਾ ਕ੍ਰਾਈਮ ਆ
ਹੁਣ ਤੁਸੀਂ ਦੇਖੋ ਜਿਹੜਾ ਹੁਣ ਇੰਗਲੈਂਡ ਦੇ ਵਿੱਚ ਕੱਲ੍ਹ ਦਾ ਇੱਕ ਸਿੱਖ ਯੁਵਤੀ ਦੇ ਨਾਲ ਬਲਾਤਕਾਰ ਤੋਂ ਬਾਅਦ ਉੱਥੇ ਇੱਕ ਮੁਹਿੰਮ ਚੱਲ ਪਈ, ਉੱਥੇ ਦੰਗੇ ਹੋ ਰਹੇ ਨੇ ਕਿ ਇਮੀਗ੍ਰੈਂਟਸ ਨੂੰ ਜਿਹੜਾ ਹੈਗਾ ਇੱਥੋਂ ਜਿਹੜਾ ਹੈਗਾ ਕੱਢੋ।
ਜੀ। ਹੂੰ ਹੂੰ
ਤੇ ਸਾਡਾ ਡਾਇਸਪੋਰਾ ਇਹਨਾਂ ਦੇ ਇੱਥੇ ਆਉਣ ਕਰਕੇ ਸਾਡੇ ਜਿਹੜੇ ਮੁੰਡੇ ਸੀ ਉਹ ਤੁਰ ਪਏ,
ਜੀ
ਇਹ ਵਿਸ਼ੀਅਸ ਸਰਕਲ ਇੱਕ ਬਣ ਗਿਆ। ਹੁਣ ਅੱਜ ਨੂੰ ਅਸੀਂ ਇਹਨਾਂ ਨੂੰ ਇੱਥੇ ਸ਼ਾਂਤੀ ਹੋਣੀ ਚਾਹੀਦੀ ਹੈ, ਕੁਝ ਨਿਯਮ ਬਣਨੇ ਚਾਹੀਦੇ ਨੇ, ਕੁਝ ਕਾਨੂੰਨ ਬਣਨੇ ਚਾਹੀਦੇ ਨੇ।
ਜੀ।
ਇਹ ਗੱਲ ਤੇ ਅਸੀਂ ਮੰਨਦੇ ਹਾਂ ਤੇ ਸਰਕਾਰੀ ਤੌਰ ਤੇ ਹੋਣੇ ਚਾਹੀਦੇ ਕਿ ਪਿੰਡਾਂ ਵਾਲਿਆਂ ਨੂੰ ਲੋੜ ਨਾ ਪਵੇ,
ਹੂੰ ਹੂੰ ਹੂੰ
ਇਹਦਾ ਜਿਹੜਾ ਇੱਕ ਮੈਕੈਨਿਜ਼ਮ ਹੋਣਾ ਚਾਹੀਦਾ।
ਜੀ
ਤੇ ਇੱਕ ਖਾਸ ਕਰਕੇ ਉਹ ਏਰੀਆ ਜਿੱਥੇ ਸ਼ਹਿਰ ਨੇ, ਸ਼ਹਿਰਾਂ ਦੇ ਕੋਲ ਇਹਨਾਂ ਦੀ ਆਬਾਦੀ ਜ਼ਿਆਦਾ ਹੈ ਔਰ ਆਬਾਦੀ ਜ਼ਿਆਦਾ ਹੋਣ ਦੇ ਨਾਲ ਨਾਲ ਪੂਰੀਆਂ ਪੂਰੀਆਂ ਇਹਨਾਂ ਦੀਆਂ ਆਪਣੀਆਂ ਬਣੀਆਂ ਹੋਈਆਂ ਬਸਤੀਆਂ ਨੇ।
ਜੀ। ਹੂੰ ਹੂੰ ਪੂਰੀਆਂ ਜੀ, ਪੂਰੀਆਂ ਬਸਤੀਆਂ ਜੀ, ਵਿੱਚ ਆਉਣ ਨਹੀਂ ਦਿੰਦੇ ਕਿਸੇ ਨੂੰ ਇਹ।
ਇਹ ਲੁਧਿਆਣੇ ਦੇ ਵਿੱਚ ਤੇ ਇਹ ਹਾਲ ਹੈ ਕਿ ਉੱਥੇ ਤੁਸੀਂ ਚਲੇ ਜਾਓ ਤੇ ਤੁਹਾਨੂੰ ਉਹ ਏਰੀਆ ਜਿਹੜੇ ਫੋਕਲ ਪੁਆਇੰਟਸ ਵਾਲੇ ਨੇ ਏਰੀਆ 'ਚ ਤੇ ਇੰਝ ਲੱਗੇਗਾ ਵੀ ਤੁਹਾਨੂੰ ਲੱਗਦਾ ਹੀ ਨਹੀਂ ਤੁਸੀਂ ਲੁਧਿਆਣੇ 'ਚ, ਤੁਹਾਨੂੰ ਲੱਗਦਾ ਕਿ ਤੁਸੀਂ ਕਿਤੇ ਬਿਹਾਰ 'ਚ ਤੁਰੇ ਫਿਰਦੇ ਹੋ।
ਆ ਬਿਲਕੁਲ ਫੋਕਲ ਪੁਆਇੰਟ ਦਾ ਏਰੀਆ ਜਿੰਨੇ ਹੈਗੇ ਆ। ਹੂੰ ਜੀ।
ਉਸੇ ਤਰ੍ਹਾਂ ਦੁਕਾਨਾਂ ਲਾਉਣ ਦਾ ਸਟਾਈਲ ਉੱਥੇ ਹੀ ਇਸ ਤਰ੍ਹਾਂ ਦੇ ਮੱਛੀ ਵਿਕਦੀ ਜੇ ਉਹ। ਸੋ ਇਹ ਸਰਕਾਰ ਲੈਵਲ ਤੇ ਕੁਛ ਇਹਦੇ ਉੱਤੇ ਸੋਚਣਾ ਚਾਹੀਦਾ, ਨਿਯਮ ਜਿਹੜੇ ਨੇ ਇਹਦੇ ਸਖਤ ਬਣਾਉਣੇ ਚਾਹੀਦੇ ਨੇ। ਇਹੋ ਜਿਹੇ ਕ੍ਰਾਈਮ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਨੇ ਸਾਈਕੋਲੋਜੀਕਲ ਜਿਹੜੀਆਂ ਇਹਨਾਂ ਦੀਆਂ ਪ੍ਰੋਬਲਮਸ ਨੇ ਉਹਨਾਂ ਨੂੰ ਵੀ ਐਡਰੈਸ ਕਰਨਾ ਚਾਹੀਦਾ। ਇਹਨਾਂ ਦੇ ਸਮਾਜ ਦੇ ਜਿਹੜੇ ਕੁਛ ਜਿਹੜੇ ਅਧਿਕਾਰੀ ਨੇ ਜਾਂ ਉੱਚ ਪਦ ਅਧਿਕਾਰੀ ਨੇ ਜਾਂ ਕੋਈ ਲੀਡਰ ਲੂਡਰ ਨੇ, ਉਹਨਾਂ ਨੂੰ ਬਿਠਾ ਕੇ ਇਹਨਾਂ ਦੇ ਨਾਲ ਮੀਟਿੰਗਸ ਕਰਕੇ ਇਹਨਾਂ ਦਾ ਇੱਕ ਪੂਰਾ ਡਾਟਾ ਜਿਹੜਾ ਤਿਆਰ ਕਰਨਾ ਚਾਹੀਦਾ ਕਿ ਕਿੰਨੇ ਆਏ ਤੇ ਕਿੰਨੇ ਗਏ ਤੇ ਕਿਹੜੇ ਕਿਹੜੇ ਕਿੱਥੇ ਰਹਿ ਰਹੇ ਨੇ ਤੇ ਕੀ ਕੀ ਕਰ ਰਹੇ ਨੇ।
ਜੀ।
ਵੱਡਾ ਕੰਮ ਹੈ ਪਰ ਕਰ ਲੈਣਾ ਚਾਹੀਦਾ।
ਹੂੰ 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 ਹੂੰ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ ਜੀ।
ਮਿਹਰਬਾਨੀ, ਧੰਨਵਾਦ।
ਸੋ ਫਿਲਹਾਲ ਇੱਕ ਬ੍ਰੇਕ ਦਾ ਸਮਾਂ ਜੀ, ਬ੍ਰੇਕ ਤੋਂ ਬਾਅਦ ਫਿਰ ਸਾਂਝ ਪਾਉਣੇ ਆਪਾਂ ਬਖਤੌਰ ਸਿੰਘ ਢਿੱਲੋਂ ਹੋਰਾਂ ਦੇ ਨਾਲ ਤੇ ਪ੍ਰੋਗਰਾਮ ਜਾਰੀ ਰਹੇਗਾ। ਸੋ ਜੁੜੇ ਰਹੋ Radio Punjab Today ਦੇ ਨਾਲ।
Car Max Force, Cummins I S X, Volvo, Mercedes Sprinter ਜਿਹੀ ਮੋਟਰ ਹੋਵੇ, ਤੇਲ ਹੋਰ ਓਰੀਜਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ। ਆ ਜਾਓ ਫਿਰ Quick Truck Lube, truck servicing, ਵਾਹ ਭਾਈ ਵਾਹ। ਕੋਈ ਅਪਾਇੰਟਮੈਂਟ ਨਹੀਂ, ਡਰਾਈਵ ਥਰੂ ਫੈਸਿਲਿਟੀ ਯੂਜ਼ ਕਰੋ। ਦੋ ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ, ਐਗਜ਼ਿਟ ਦੋ ਸੌ ਅੜਸਠ ਔਨ ਹਾਈਵੇ ਚਾਰ ਸੌ ਇੱਕ ਔਰ exit five on Q E W। Quick Truck Lube, ਖੁਸ਼ ਹੋ ਕੇ ਪਰਤੋਗੇ, <laughs> ਮੰਨ ਲਓ। ਪੰਜ ਇੱਕ ਨੌ ਛੇ ਦੋ ਦੋ ਜ਼ੀਰੋ ਛੇ ਛੇ ਸੱਤ, five one nine six two two zero six six zero. Q T L, because we care.
ਓਏ ਮੇਰੇ ਵੀਰ, ਮੈਨੂੰ ਬਸ ਇੱਕ ਗੱਲ ਦੱਸ ਦੇ ਵੀ ਆ ਜਿਹੜੀ ਤੂੰ ਟਰੈਵਲਿੰਗ ਕਰਦਾ ਤੇ ਉਹਦੇ ਤੋਂ ਬਾਅਦ ਫਰੈਸ਼ ਰਹਿਣਾ, ਇਹਦਾ ਰਾਜ਼ ਕੀ ਹੈ?
ਹਾਂ। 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 ਇਹਦਾ ਰਾਜ਼ ਹੈ Arlington fuel stop. Arlington fuel stop, ਅਠਾਰਾਂ ਸੌ ਇੱਕ ਪਾਇਨੀਅਰ ਸਟਰੀਟ ਹਾਈਵੇ, ਐਗਜ਼ਿਟ ਦੋ ਸੌ ਅੱਠ ਤੇ, ਜਿੱਥੇ ਤੁਹਾਨੂੰ free coffee, free fax service, free truck parking, ਰੋਟੀ, ਠੇਕਾ, ਲਾਂਡਰੀ, ਸ਼ਾਵਰ ਤੇ ਟਰੱਕਾਂ ਦਾ ਹੋਰ ਵੀ ਸਾਮਾਨ ਆਸਾਨੀ ਨਾਲ ਮਿਲੇਗਾ। ਹੁਣੇ ਕਾਲ ਕਰੋ ਤਿੰਨ ਸੌ ਸੱਠ ਛੇ ਸੌ ਬਵੰਜਾ ਸੱਠ ਛਿਆਹਠ, ਯਾਨੀ ਤਿੰਨ ਛੇ ਜ਼ੀਰੋ ਛੇ ਪੰਜ ਦੋ ਛੇ ਜ਼ੀਰੋ ਛੇ ਛੇ। ਇਹ ਦੋ ਲੋਕੇਸ਼ਨਾਂ ਤੋਂ ਸੇਵਾਵਾਂ ਪ੍ਰਦਾਨ ਕਰਦੇ ਨੇ। Second location, Lost Hill Travel Centre, ਚੌਦਾਂ ਅੱਠ ਸੌ ਚੌਦਾਂ Elm Street, Lost Hills. Phone number ਛੇ ਇੱਕ ਇੱਕ ਸੱਤ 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 ਦੋ ਤਿੰਨ ਚਾਰ ਪੰਜ।
ਹੁਣ ਰੀਫਰੈਸ਼ ਟਰੈਵਲ ਪਲਾਜ਼ਾ ਮਡੇਰਾ ਵਾਲੇ ਲੋਕਲ ਟਰੱਕ ਵੀਰਾਂ ਨੂੰ ਡੀਜ਼ਲ ਭਰਵਾਉਣ ਤੇ ਉਨੰਤਰ ਸੈਂਟਸ ਪਰ ਗੈਲਨ ਦੀ ਰਿਬੇਟ ਦੇ ਰਹੇ ਹਨ। ਮੰਥ ਦੇ ਅਖੀਰ ਤੇ ਚੈੱਕ ਸਿੱਧਾ ਘਰੇ ਪਹੁੰਚ ਜਾਏਗਾ। ਪੱਚੀ ਏਕੜ ਦੇ ਇਸ ਕੰਪਲੈਕਸ 'ਚ ਹਨ ਸਾਫ ਸੁਥਰੇ ਸ਼ਾਵਰ, ਟਾਇਰ ਸ਼ਾਪ ਤੇ ਰਿਪੇਅਰ ਸ਼ਾਪ ਵੀ ਜਲਦੀ ਸ਼ੁਰੂ ਹੋਣਗੇ। ਦੇਸੀ ਘਿਓ ਦੇ ਤੜਕੇ ਵਾਲਾ ਪਿਓਰ ਪੰਜਾਬੀ ਵੈਜ ਤੇ ਨਾਨ ਵੈਜ ਖਾਣਾ, ਫਿਰ ਕਿਤੇ ਹੋਰ ਕਿਉਂ ਜਾਣਾ? Refresh travel plaza, T A Madera, exit ਇੱਕ ਸੌ ਚੁਤਾਲੀ, ਹਾਈਵੇ ਨੜਿੰਨਵੇਂ। ਕਾਲ ਸਚਿਨ ਮਲਿਕ ਜਾਂ ਰਵੀ ਗਰੇਵਾਲ at five five nine nine six four seven seven eight seven। ਬਹੁਤ ਜਲਦ ਬੇਕਰਸਫੀਲਡ ਵੀ ਖੁੱਲ ਰਿਹਾ ਹੈ ਇੱਕ ਨਵਾਂ pilot truck stop ninety-nine and Taft highway ਤੇ।